ਲਓ ਜੀ ਪਿੰਡਾਂ ਵਾਲਿਓ, ਆਹ ਹੈ ਵੀਡੀਓ ਬਹੁਤ ਖਾਸ ਤੁਹਾਡੇ ਲਈ। ਜੇਕਰ ਤੁਸੀਂ ਪਸ਼ੂ ਪਾਲਣ ਦਾ ਕੰਮ ਕਰਦੇ ਹੋ, ਕਿਸੇ ਵੀ ਪ੍ਰਕਾਰ ਦੇ ਪਸ਼ੂ ਪਾਲਣ ਦਾ ਕੰਮ ਕਰਦੇ ਹੋ ਨਾ ਜੀ, ਇਹ ਵੀਡੀਓ ਤੁਹਾਡੇ ਲਈ ਖਾਸ ਹੈ। ਅਸੀਂ ਖੜੇ ਹਾਂ ਮੀਆਂਪੁਰ ਮੇਨ ਬਾਜ਼ਾਰ ਦੇ ਵਿੱਚ। ਆਹ ਦੇਖੋ ਜੀ ਪਿੱਛੇ ਬਾਬਾ ਨਾਨਕ ਫੀਡ ਸਟੋਰ, ਔਰ ਬਹੁਤ ਵਧੀਆ ਗੱਲਾਂ ਬਾਤਾਂ ਹੋਣ ਵਾਲੀਆਂ, ਜਾਣਕਾਰੀ ਵੀ ਤੁਹਾਨੂੰ ਮਿਲੂਗੀ। ਸਾਡੇ ਨਾਲ ਨੇ ਸਰਦਾਰ ਜਸਪਾਲ ਸਿੰਘ ਜੀ, ਬਾਬਾ ਨਾਨਕ ਫੀਡ ਸਟੋਰ ਦੇ ਓਨਰ, ਤੇ ਨਾਲ ਇਹਨਾਂ ਦੇ ਸਟੋਰ ਮੈਨੇਜਰ ਰਜਿੰਦਰ ਜੀ। ਪੂਰੀ ਗੱਲਬਾਤ ਸੁਣਿਓ ਅਖੀਰ ਤੱਕ। ਇੱਕ ਨਹੀਂ ਤਿੰਨ ਤਿੰਨ ਚਾਰ ਚਾਰ ਇਹਨਾਂ ਦੀਆਂ ਦੁਕਾਨਾਂ ਨੇ ਮੀਆਂਪੁਰ ਦੇ ਵਿੱਚ ਵੀ, ਖਿਜਰਾਬਾਦ ਦੇ ਵਿੱਚ ਵੀ। ਵੀਡੀਓ ਦੇਖਿਓ ਅਖੀਰ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਹਿੰਦਾ ਜੀ ਬਹੁਤ ਵਧੀਆ ਤੁਹਾਡਾ ਸਿਸਟਮ, ਔਰ ਤੁਸੀਂ ਪੂਰੀ ਸੇਵਾ ਨਿਭਾ ਰਹੇ ਆ ਪਿੰਡਾਂ ਵਾਲਿਆਂ ਦੇ ਲਈ, ਪਸ਼ੂ ਪਾਲਕਾਂ ਦੇ ਲਈ। ਕੀ ਕੁਛ ਆਪਣੇ ਕੋਲ, ਕੀ ਕੁਛ ਕਰਦੇ ਆਪਾਂ ਜੀ?
ਸਾਡੇ ਕੋਲ ਜੀ ਬ੍ਰਾਂਡਡ ਕੰਪਨੀਆਂ ਹੈ, ਜਿਵੇਂ ਡਿਊਸ ਕੰਪਨੀ ਹੋਈ ਹਾਲੈਂਡ ਦੀ, ਉਹ ਤੋਂ ਬਾਅਦ ਟਿਵਾਣਾ ਕੰਪਨੀ ਹੋ ਗਈ, ਭੰਗੜਾ ਖਲ ਹੋ ਗਈ, ਤੇ ਉਹਦੇ ਲਈ ਪਸ਼ੂਆਂ ਨੂੰ ਕੱਟੀਆਂ ਵੱਛੀਆਂ ਤਿਆਰ ਕਰਨ ਦੇ ਲਈ ਸਾਰੀਆਂ ਫੀਡਾਂ ਡਿਊਸ ਕੰਪਨੀ ਦੀਆਂ ਤੇ ਟਿਵਾਣਾ ਕੰਪਨੀ ਦੀਆਂ ਸਾਰੀਆਂ।
ਜੀ। ਹੂੰ ਜੀ। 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 ਹੂੰ
ਇਹ ਤੋਂ ਇਲਾਵਾ ਫਿਰ ਸਾਡੇ ਕੋਲ ਹੈਗੀ ਜੀ ਮਤਲਬ ਜਿਵੇਂ ਸੂਰ ਫਾਰਮਾਂ ਲਈ, ਪੋਲਟਰੀ ਫਾਰਮਾਂ ਲਈ, ਇਹ ਸਾਰੀਆਂ ਹੀ ਫੀਡਾਂ ਸਾਡੇ ਕੋਲ ਮਤਲਬ ਉਹ ਡਿਊਸ ਕੰਪਨੀ ਦੀਆਂ ਸਾਰੀਆਂ।
ਜੀ, ਹੂੰ ਵਾਹ ਜੀ ਵਾਹ, ਬ੍ਰਾਂਡਡ ਹੈ ਸਾਰਾ ਮਾਲ।
ਹਾਂਜੀ, ਇਹ ਤੋਂ ਬ੍ਰਾਂਡਡ, ਸਾਰਾ ਬ੍ਰਾਂਡਡ। ਹਾਂਜੀ, ਸਾਰਾ ਭਾਫ ਨਾਲ ਰੋਸਟਡ ਕੀਤੀਆਂ ਹੋਈਆਂ ਉਹ ਫੀਡਾਂ ਸਾਡੇ ਕੋਲ ਸਾਰੀਆਂ, ਜਿਹੜੀਆਂ ਦੁੱਧ ਲਈ, ਕੱਟੀਆਂ ਵੱਛੀਆਂ ਤਿਆਰ ਕਰਨ ਦੇ ਲਈ, ਸੂਰ ਫਾਰਮਾਂ ਲਈ, ਸੂਰ ਤਿਆਰ ਕਰਨ ਲਈ, ਹਰ ਕਿਸਮ ਦੀ ਫੀਡ ਸਾਡੇ ਕੋਲ ਮਤਲਬ ਉਪਲਬਧ ਹੈ।
ਹੂੰ ਜੀ ਜੀ,
ਬ੍ਰਾਂਡਡ, ਸਿਰਫ ਕੱਲੀ ਫੀਡ ਫੀਡ ਦਾ ਕੰਮ ਹੈ ਸਾਡੇ ਕੋਲ, cattle feed ਦਾ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ।
ਹਾਂਜੀ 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 ਹਾਂ
ਚੱਲਦੇ ਹਾਂ ਜੀ ਆਪਾਂ ਉੱਥੇ ਬੈਠ ਕੇ, ਤੁਹਾਡੇ ਅਸਲੀ ਸ਼ੋਰੂਮ 'ਚ ਬੈਠ ਕੇ ਗੱਲਬਾਤ ਕਰਾਂਗੇ ਜੀ।
ਹਾਂਜੀ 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 ਹਾਂਜੀ
ਤਾਂ ਕੀ ਕਹਿਣਾ ਚਾਹੋਗੇ ਸਾਡੇ ਸਬਸਕ੍ਰਾਈਬਰਸ ਨੂੰ ਕਿ ਤੁਹਾਡੀ ਜਿਹੜੀ ਸ਼ੋਰੂਮ ਦੀ ਖਾਸੀਅਤ ਕੀ ਹੈ, ਕਿਵੇਂ ਜਿਹੜਾ ਹੈ ਤੁਸੀਂ ਕੰਮ ਕਰਦੇ ਹੋ?
ਹਾਂਜੀ। ਅਸੀਂ ਜੀ ਇਕੱਲਾ ਪਸ਼ੂਆਂ ਦੇ ਉੱਤੇ ਹੀ ਦੁੱਧ ਵਾਲਿਆਂ ਲਈ, ਕੱਟੀਆਂ ਵੱਛੀਆਂ ਤਿਆਰ ਕਰਨ ਦੇ ਲਈ ਜਿਹੜੀਆਂ, ਜਾਂ ਮੇਲਿਆਂ ਦੇ ਲਈ ਝੋਟੇ ਤਿਆਰ ਕਰਨ ਲਈ, ਸਾਨ੍ਹ ਤਿਆਰ ਕਰਨ ਦੇ ਲਈ, ਉਹ ਫੀਡਾਂ ਸਾਡੇ ਕੋਲ ਕੰਪਨੀ ਦੀਆਂ, ਬਾਹਰਲੀ ਕੰਪਨੀ ਹੈ ਹਾਲੈਂਡ ਦੀ, ਡਿਊਸ ਕੰਪਨੀ।
ਜੀ। ਹੂੰ ਇਹ ਤਾਂ ਗੱਲ ਜਿਹੜੀ ਨਾ ਸਾਡੇ ਕੰਮ ਦੇ ਨਾਲ ਮਿਲਦੀ ਜੁਲਦੀ ਹੈ ਕਿ ਤੁਸੀਂ ਮੇਲਿਆਂ ਦੇ ਲਈ ਵੀ, ਪਸ਼ੂਆਂ ਦੇ ਲਈ ਵੀ ਸਮਾਨ ਤਿਆਰ ਕਰਦੇ ਹੋ।
ਹਾਂਜੀ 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 ਉਹਨਾਂ ਲਈ ਵੀ। ਹਾਂਜੀ ਹਾਂਜੀ ਹਾਂਜੀ।
ਲੋਕੇਸ਼ਨ ਦੱਸੋ ਜਰਾ, ਕੀ ਹੈ ਲੋਕੇਸ਼ਨ ਜੀ?
ਲੋਕੇਸ਼ਨ ਸਾਡੀ ਜੀ ਮਤਲਬ ਇਹ ਬਿਲਕੁਲ ਵੇਰਕਾ ਡੇਅਰੀ ਦੇ ਸਾਹਮਣੇ ਹੈ ਜੀ, ਬਿਲਕੁਲ ਨੂਰੇ ਦੀ ਚੱਕੀ ਦੇ ਵੀ ਸਾਹਮਣੇ ਪੈਂਦੀ ਸਾਡੀ ਦੁਕਾਨ।
ਹੂੰ ਇਹ ਵੀ ਬ੍ਰਾਂਡ ਹੈ ਨੂਰੇ ਦੀ ਚੱਕੀ।
ਬ੍ਰਾਂਡ। ਹਾਂਜੀ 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 ਹਾਂਜੀ, ਬ੍ਰਾਂਡ ਹੈ ਇਹ।
ਹਾਂ ਦੇਖੋ ਜੀ, ਨੂਰੇ ਦੀ ਚੱਕੀ ਦੇ ਸਾਹਮਣੇ ਵੇਰਕਾ ਮਿਲਕ ਦਾ ਕਲੈਕਸ਼ਨ ਸੈਂਟਰ ਹੈ, ਡੈਰੀ ਜਿਹੜੀ ਵੇਰਕਾ ਮਿਲਕ ਪਲਾਂਟ ਦੀ ਹੈ, ਉਹਨਾਂ ਦੀ ਡੈਰੀ ਹੈ, ਨਾਲ ਹੀ ਡਾਕਖਾਨਾ ਜੀ।
ਹਾਂ, ਨਾਲ ਬਿਲਕੁਲ ਡਾਕਖਾਨਾ ਸਾਡੇ ਨਾਲ ਲੱਗਦਾ ਇੱਧਰ, ਬਰਾਬਰ ਡਾਕਖਾਨਾ ਹੈ। ਹਾਂਜੀ।
ਆਹ ਹੈ ਜੀ ਸ਼ੋਰੂਮ ਇਹਨਾਂ ਦਾ, ਬਾਬਾ ਨਾਨਕ ਫੀਡ ਸਟੋਰ। ਔਰ ਇਸ ਫੀਡ ਸਟੋਰ ਦੇ ਉੱਤੇ ਅਸੀਂ ਬੈਠ ਕੇ ਹੁਣ ਗੱਲਾਂ ਬਾਤਾਂ ਕਰਨੀਆਂ। ਛੱਡਿਓ ਨਾ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਗੱਲਬਾਤ ਜਿਹੜੀ ਹੈ ਬੜੀ ਕੰਮ ਦੀ ਹੈ ਜੀ।
ਸਾਡੇ ਕੋਲ ਜੀ ਇੱਧਰ ਠਾਉਣਾ ਪਿੰਡ ਹੈ ਜੀ, ਉਹ ਤੋਂ ਬਾਅਦ ਮਾਣਕ ਮਾਜਰਾ ਜੀ, ਉਹ ਤੋਂ ਬਾਅਦ ਲਖਮੀਪੁਰਾ ਜੀ, ਚ ਝੱਲੀਆਂ ਹੋ ਗਈਆਂ ਜੀ ਇੱਧਰ।
ਜੀ। ਜੀ। ਹੂੰ ਜੀ।
ਇੱਥੋਂ ਤੱਕ ਦੇ ਕਸਟਮਰ ਦੂਜੇ ਪਾਸੋਂ ਚਲੇ ਜਾਂਦੇ ਦੂਜੀ ਬੈਲਟ 'ਚ ਮਾਦਪੁਰਾ ਜੀ, ਉਹ ਤੋਂ ਬਾਅਦ ਪੜੀ ਹੈ ਜੀ, ਸੈਂਫਲਪੁਰਾ ਜੀ, ਉਹ ਤੋਂ ਬਾਅਦ ਇੱਧਰ ਬੁਰਜਾਲਾ ਜੀ, ਡੇਕ ਵਾਲਾ, ਮਦਵਾੜਾ ਜੀ।
ਜੀ। ਹੂੰ। ਜੀ। ਜੀ। ਹੂੰ।
ਉਹ ਤੋਂ ਬਾਅਦ ਦੂਸਰੀ ਸਾਈਡ ਜੀ ਪੰਜੋਲਾ, ਪੰਜੋਲੀ, ਬਵਾਨੀ, ਬਿੰਦਰਖ ਤੱਕ ਦੇ ਕਸਟਮਰ ਆਪਣੇ ਕੋਲ, ਪੁਰਖਾਲੀ ਤੱਕ ਦੇ ਵੀ ਕਸਟਮਰ ਆਪਣੇ ਕੋਲ ਆਉਂਦੇ ਆ ਜੀ।
ਹੂੰ। ਜੀ। ਜੀ। ਲਓ ਜੀ ਜਸਪਾਲ ਜੀ, ਕੋਈ ਪਿੰਡ ਰਹਿ ਗਿਆ ਹੋਵੇ ਤਾਂ ਤੁਸੀਂ ਦੱਸ ਦਿਓ ਜੀ।
ਹਾਂਜੀ, ਨਹੀਂ ਪਿੰਡ ਇਹ ਪਿੰਡ ਤਾਂ ਸਾਡੇ ਮਤਲਬ ਹੈਗੇ ਜੀ ਜਿਵੇਂ ਮੇ ਛੋਟੇ ਜਿਵੇਂ ਸਾਡੇ ਪਸ਼ੂਆਂ ਦੇ ਜ਼ਿਆਦਾ।
ਜੀ।
ਇਹ ਤੋਂ ਇਲਾਵਾ ਸਾਡੇ ਜਿਵੇਂ ਫੀਡ ਜਾਂਦੀਆਂ ਸਾਡੀਆਂ ਸੂਰ ਫਾਰਮਾਂ ਦੀਆਂ ਫੀਡਾਂ ਜਾਂਦੀਆਂ, ਪੋਲਟਰੀ ਫਾਰਮਾਂ ਦੀਆਂ ਜਾਂਦੀਆਂ, ਉਹ ਸਾਡੀਆਂ ਬਹੁਤ ਦੂਰ ਕਾਠਗੜ੍ਹ ਤੱਕ, ਪੱਲਣਪੁਰ, ਇੱਧਰ ਪਨਿਆਲੀ ਪਨਿਆਲੀ ਇੱਧਰ ਕਾ ਕਾਠਗੜ੍ਹ ਵੱਲ ਪਨਿਆਲੀ ਪੈਂਦਾ ਪੈਂਦਾ ਇੱਧਰ ਖੁਆਸਪੁਰਾ ਹੋ ਗਿਆ ਜੀ, ਅਤੇ ਉਹ ਲਾਡਲ ਹੋ ਗਏ ਜੀ, ਅਤੇ ਰੋਪੜ ਹੋ ਗਈ ਜੀ ਫੀਡ ਜਾਂਦੀ ਸਾਡੀ,
ਹੂੰ। ਜੀ। ਹੂੰ। ਜੀ। ਜੀ।
ਮਾਜਰਾ ਹੋ ਗਿਆ ਜੀ।
ਭੈਰੋਂ ਮਾਜਰਾ ਹੋ ਗਿਆ ਜੀ, ਚਮਕੌਰ ਇੱਥੇ ਚਮਕੌਰ ਸਾਹਿਬ ਹੋ ਗਏ ਸਾਡੇ, ਅਤੇ ਸੋਲਖੀਆਂ, ਅਤੇ ਆਰ ਬਾਕੀ ਸਾਡੀਆਂ ਪਸ਼ੂਆਂ ਦੀਆਂ ਜਿਵੇਂ ਇੱਧਰ ਬ ਰਾਜੇ ਮਾਜਰਾ, ਰੰਗੀਲਪੁਰ, ਗੰਦੋ, ਬੁਰਜ ਵਾਲਾ, ਡੇਕ ਵਾਲਾ, ਮਦਵਾੜਾ, ਇਹ ਸਾਰੀਆਂ ਚ ਟੱਪਰੀਆਂ, ਭਾਰੇ ਦੀਆਂ ਟੱਪਰੀਆਂ, ਅਤੇ ਇੱਥੇ ਤੱਕ ਸਾਰੀਆਂ ਸਾਡੀਆਂ ਫੀਡਾਂ ਜਿਹੜੀਆਂ ਸੂ ਪੱਦਲ ਸਿਆਸਤਪੁਰ, ਸਾਰੀ ਜਾਣੀ ਫੀਡਾਂ ਸਾਡੀਆਂ ਇੰਨੇ ਮੇਨ ਏਰੀਏ 'ਚ ਤਾਂ ਇਹ ਪਸ਼ੂਆਂ ਦੀਆਂ ਜਿਵੇਂ ਕੱਟੀਆਂ ਵੱਛੀਆਂ ਤਿਆਰ ਕਰਨ ਲਈ ਫਾਰਮਰ ਜਿਹੜੇ ਆ ਨਾ ਜੀ, ਜਿਹੜੇ ਆਪਣੇ ਆਹ ਡੇਅਰੀ ਫਾਰਮ ਵਾਲੇ, ਗਾਈਆਂ ਮੱਝਾਂ ਵਾਲੇ, ਇਹਨਾਂ ਦੀਆਂ ਵੱਛੀਆਂ ਫਿਰ ਜਿਵੇਂ ਇਹ ਤਿਆਰ ਕਰਦੇ ਆ ਨਾ, ਇਹ ਚਾਰ ਦਿਨ ਤੋਂ ਸ਼ੁਰੂ ਹੋ ਜਾਂਦੀ ਫੀਡ ਸਾਡੀ।
ਹੂੰ। ਜੀ। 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 ਹੂੰ। ਅੱਛਾ, ਚਾਰ ਦਿਨ ਤੋਂ ਫੀਡ ਸਟਾਰਟ ਕਰਦੇ
ਚਾਰ ਦਿਨ ਤੋਂ ਵੱਛੀ ਸ਼ੁਰੂ ਹੋ ਜਾਂਦੀ, ਚਾਰ ਦਿਨ ਤੋਂ ਛੇ ਮਹੀਨੇ ਤੱਕ ਅਲੱਗ ਹੈ ਜੀ ਫੀਡ, ਅਤੇ ਛੇ ਮਹੀਨੇ ਤੋਂ ਸਾਲ ਤੱਕ ਅਲੱਗ ਹੈ ਜੀ, ਸਾਲ ਤੋਂ ਸੂਣ ਤੋਂ ਇੱਕ ਮਹੀਨਾ ਪਹਿਲਾਂ ਤੱਕ ਅਲੱਗ ਹੈ, ਅਤੇ ਸੂਣ ਤੋਂ ਇੱਕ ਮਹੀਨਾ ਪਹਿਲਾਂ ਅਲੱਗ ਹੈ ਫਿਰ ਦੁੱਧ ਲਈ।
ਜੀ। ਅੱਛਾ ਜੀ। ਹੂੰ। ਵਾਹ ਜੀ ਵਾਹ।
ਇਹਦੇ 'ਚ ਇਹ ਬੈਨੀਫਿਟ ਹੈ ਵੀ ਮਤਲਬ ਇਹ ਸਾਡੀ ਫੀਡ ਪਸ਼ੂ ਦਾ ਨਾ ਵਜਨ ਪੂਰਾ ਕਰ ਦਿੰਦੀਆਂ, ਅਤੇ ਉਹਦੀਆਂ ਦੁੱਧ ਦੀਆਂ ਜੋ ਵੀ ਨਸਾਂ ਤਿਆਰ ਹੋਣੀਆਂ ਉਹ ਟਾਈਮ ਨਾਲ ਹੋ ਜਾਂਦੀਆਂ।
ਅੱਛਾ। ਹੂੰ।
ਇਹ ਨਹੀਂ ਵੀ ਪਸ਼ੂ ਚਾਰ ਸਾਲ ਦਾ ਹੋ ਕੇ ਬਈ ਆਸ ਲੱਗੇ, ਉਹ ਨਹੀਂ ਹੈ, ਐਨ ਟਾਈਮ ਨਾਲ ਹੀ ਉਹਨੇ ਆਸ ਲੱਗਣਾ।
ਜੀ।
ਅਤੇ ਦੁੱਧ ਦਾ ਫਿਰ ਕੋਈ S N S N F fat ਉਹ ਫੁੱਲ ਮਤਲਬ ਪੂਰੀ ਡੇਅਰੀ ਦੇ ਮੁਤਾਬਕ ਜੋ ਡਿਮਾਂਡ ਹੁੰਦੀ ਹੈ ਪੂਰੀ ਉਹਦੇ ਨਾਲ ਹੁੰਦੀ।
ਹੂੰ। ਹੂੰ।
ਹਾਂਜੀ, ਰੋਸਟਡ ਫੀਡ ਹੁੰਦੀ ਹੈ ਇਹ, ਰੋਸਟਡ ਫੀਡ ਹੈ ਸਾਡੀ, ਕੱਚੀ ਫੀਡ ਨਹੀਂ ਹੈ।
ਅੱਛਾ, ਸਾਰੀ ਰੋਸਟਡ ਫੀਡ, ਕੱਚੀ ਫੀਡ ਨਹੀਂ ਹੈ
ਹਾਂ, ਕੱਚੀ ਫੀਡ ਤਾਂ ਜਿਵੇਂ ਆਟਾ ਖਾ ਲਿਆ ਆਪਾਂ ਨੇ ਉੱਦਾਂ ਨਿਕਲ ਜਾਣਾ, ਇਹ ਪਚਾਸੀ ਪਰਸੈਂਟ ਪਚਦਾ ਮਤਲਬ ਯੂਰੀਆ।
ਜੀ।
ਹਾਂਜੀ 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 ਪੂਰਾ ਲੱਗੇਗਾ ਜੀ, ਪਚ ਪਚਾਸੀ ਪਰਸੈਂਟ ਲੱਗੇਗਾ।
ਪਚਾਸੀ ਪਰਸੈਂਟ ਪੂਰਾ ਪਚੇਗਾ, ਪਸ਼ੂ ਦੇ ਸਰੀਰ ਨੂੰ ਲੱਗੂਗਾ। ਅੱਛਾ, ਲਓ ਜੀ।
ਹਾਂਜੀ, ਸਾਡੇ ਬਹੁਤ ਤਕੜੇ ਤਕੜੇ ਫਾਰਮਰ ਆ ਜਿਹੜੇ ਮਤਲਬ ਇੱਥੋਂ। ਹਾਂਜੀ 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 ਹਾਂ, ਲੈ ਕੇ ਜਾਂਦੇ ਸਾਰੇ।
ਅੱਛਾ, ਲੈ ਕੇ ਜਾਂਦੇ ਤੁਹਾਡੇ ਤੋਂ।
ਹਾਂਜੀ ਹਾਂਜੀ, ਬਾਕੀ ਸੂਰ ਫਾਰਮ ਵਾਲੇ ਤਾਂ ਬਹੁਤ ਲੈ ਕੇ ਜਾਂਦੇ ਜਿੰਨੇ ਵੀ, ਉਹ ਸਾਡੇ ਕੋਲੇ ਹੈ ਸਾਰਾ ਸਾਰਾ ਜ਼ਿਲ੍ਹਾ ਹੀ ਤਕਰੀਬਨ ਸਾਡੇ ਕੋਲੇ ਹੈ, ਘਨੌਲੀ, ਅਨੰਦਪੁਰ ਸਾਹਿਬ, ਲਾਡਲ, ਖੁਆਸਪੁਰਾ, ਉਹ ਇੱਧਰ ਕਾਠਗੜ੍ਹ ਤੱਕ ਸਰ।
ਹੂੰ। ਜੇਕਰ ਕਿਸੇ ਨੂੰ ਗਾਈਡੈਂਸ ਦੀ ਲੋੜ ਹੋਵੇ ਵੀ ਕਿੰਨੀ ਫੀਡ ਕਿਸ ਤਰ੍ਹਾਂ ਦੇਣੀ ਹੈ ਉਮਰ ਦੇ ਹਿਸਾਬ ਨਾਲ, ਉਹ ਸਾਰਾ ਗਾਈਡ ਕਰ ਦਿਓ ਤੁਸੀਂ।
ਹਾਂਜੀ ਹਾਂਜੀ, ਉਹ ਉਹ ਉਮਰ ਦੇ ਲਿਹਾਜ਼ ਨਾਲ ਹੈ ਜੀ ਜਿਵੇਂ। ਹਾਂ ਹਾਂਜੀ ਹਾਂਜੀ, ਸਾਰੇ ਗਾਈਡ ਇਹ ਸਾਡੇ ਮੈਨੇਜਰ ਮਤਲਬ ਰਜਿੰਦਰ ਸਿੰਘ, ਇਹ ਸਾਰੀ ਕੋਈ ਪਸ਼ੂਆਂ ਨੂੰ ਹਰ ਕਿਸਮ ਦੇ ਮਤਲਬ ਵੀ ਉਹ ਕੋਈ ਪੁੱਛ ਲਓ ਇਹਨਾਂ ਨੂੰ ਹਰ ਚੀਜ਼ ਦਾ ਪਤਾ ਵੀ ਕਿੰਨੀ ਕਿੰਨੀ ਫੀਡ ਪਾਉਣੀ।
ਰਜਿੰਦਰ ਜੀ। ਹੂੰ। ਹੂੰ।
ਪੋਸਟਰ ਉਹਨੇ ਕੰਪਨੀਆਂ ਵੱਲੋਂ ਸਾਨੂੰ ਮਿਲੇ ਹੋਏ, ਬਰੋਸ਼ਰ ਬਰੋਸ਼ਰ ਉਹਨੇ ਸਾਰੇ, ਹਾਂਜੀ ਹਾਂ, ਕਿਉਂਕਿ ਸਾਡੇ ਕੋਲ ਬ੍ਰਾਂਡਡ ਕੰਪਨੀਆਂ, ਦੇਸੀ ਕੰਪਨੀਆਂ ਨਹੀਂ ਸਾਡੇ ਕੋਲ, ਜਿਹੜੀਆਂ ਆਮ ਕਰਿਆਨੇ ਦੀ ਦੁਕਾਨਾਂ 'ਤੇ ਉਹ ਨਹੀਂ ਮਿਲਦੀ ਸਾਡੇ ਕੋਲ।
ਜੀ। ਪੂਰੇ ਬਰੋਸ਼ਰ ਹੈ, ਉਹਨਾਂ 'ਚ ਪੂਰੀ ਜਾਣਕਾਰੀ ਹੋ। ਹੂੰ ਵਾਹ ਜੀ ਵਾਹ। ਰੇਟ
ਰੇਟ ਸਾਡਾ ਕੰਪਨੀ ਰੇਟ।
ਐਦਾਂ ਹੁੰਦੀ ਗੱਲ, ਇੰਨਾ ਵਧੀਆ ਕੰਮ ਹੈ ਜੀ, ਫੀਡ ਸਟੋਰ ਹੈ ਇਹਨਾਂ ਦਾ। ਨਾਲੇ ਸਭ ਤੋਂ ਵਧੀਆ ਗੱਲ ਹੈ, ਅਸੀਂ ਕਰ ਰਹੇ ਰੋਪੜ ਜ਼ਿਲ੍ਹੇ ਦੀ ਵਲੌਗਿੰਗ, ਇੱਕ ਇੱਕ ਪਿੰਡ ਦਾ ਨਾਂ ਗਿਣਾਤਾ ਜੀ ਤੁਸੀਂ। ਆਹ ਹੈ ਜੀ ਅਸਲ ਗੱਲ ਸਾਡੇ ਨਾਲ ਕਨੈਕਟ ਕਰਦੀ।
ਹਾਂ
ਦੋ ਗੱਲਾਂ ਅੱਜ ਸਾਡੇ ਨਾਲ ਕਨੈਕਟ ਕੀਤੀਆਂ, ਇੱਕ ਤਾਂ ਮੇਲਿਆਂ ਦੇ ਲਈ ਜਿਹੜੇ ਪਸ਼ੂ ਤਿਆਰ ਕਰਦੇ ਤੁਸੀਂ, ਦੂਸਰੀ ਗੱਲ ਬੜੀ ਵਧੀਆ ਕੀ ਹੈ, ਸਾਰੇ ਪਿੰਡਾਂ ਦੇ ਨਾਂ ਲੈ ਤੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਰਜਿੰਦਰ ਜੀ ਨੂੰ, ਤੁਹਾਡੇ ਜਿਹੜੇ ਸਟੋਰ ਮੈਨੇਜਰ ਹੈ, ਇਹਨਾਂ ਨੂੰ ਵੀ ਪਿੰਡਾਂ ਦੇ ਨਾਂ ਪੂਰੇ ਯਾਦ ਹੈ, ਤੁਹਾਨੂੰ ਵੀ, ਕਿਉਂਕਿ ਗਾਹਕ ਆਉਂਦੇ ਤੁਹਾਡੇ ਕੋਲ।
ਨਹੀਂ ਹਾਂਜੀ, ਕੰਮੇ ਹੀ ਕਰਦੇ ਜੀ ਜ਼ਿਆਦਾ। ਮੈਂ ਤਾਂ ਬਾਹਰ ਹੀ ਰਹਿਣਾ ਜੀ, ਮੈਂ ਤਾਂ ਬਾਹਰ ਆਸਟ੍ਰੇਲੀਆ ਰਹਿਣਾ ਅਤੇ ਇਹੀ ਕਰਦੇ ਕੰਮ ਸਾਰਾ।
ਅੱਛਾ। ਹੂੰ ਅੱਛਾ।
ਉਹ ਤੋਂ ਬਿਨਾਂ ਸਾਡੇ ਕੋਲ ਕੈਲਸ਼ੀਅਮ ਵਗੈਰਾ, ਇਹ ਵੀਰਵੈਕ ਦਾ ਓਰੀਜਨਲ ਇਹ ਕੰਪਨੀ, ਹਾਂ ਕੈਲਸ਼ੀਅਮ ਇਹ ਵੀਰਵੈਕ ਦਾ ਹੀ ਹੈ, ਕੰਪਨੀ ਬ੍ਰਾਂਡਡ ਕੰਪਨੀ ਹੈ ਜੀ ਵੀਰਵੈਕ।
ਹੂੰ ਅੱਛਾ, ਆਹ ਬਾਈ ਕੈਮਰਾ ਪਾਇਓ ਜੀ, ਆਹ ਹੈ ਕੈਲਸ਼ੀਅਮ ਵਗੈਰਾ ਜੀ। ਇਹ ਕਿਹੜੀ ਕਿਹੜੀ ਕੰਪਨੀ ਦਾ ਜੀ? ਜੀ ਇਹ ਕੈਲਸ਼ੀਅਮ ਦਾ ਕੀ ਰੋਲ ਹੈ ਜੀ?
ਹਾਂਜੀ ਹਾਂਜੀ। ਇਹ ਕੈਲਸ਼ੀਅਮ ਦੁੱਧ ਦੇ ਲਈ ਜੀ, ਸਰੂਰ ਦੇ ਲਈ।
ਦੁੱਧ ਵਧਾਉਣ ਲਈ ਹੈ ਜੀ।
ਅੱਛਾ
ਗਰਮੀਆਂ ਵਿੱਚ ਜਿੱਕਣਾ ਡੰਗਰਾਂ ਦਾ ਦੁੱਧ ਘੱਟ ਹੋ ਜਾਂਦਾ ਨਾ, ਉਹਦੇ ਲਈ ਜੀ।
ਹਾਂਜੀ ਹਾਂਜੀ, ਗਰਮੀਆਂ 'ਚ ਹਾਂਜੀ
ਅੱਛਾ ਅੱਛਾ, ਦੁੱਧ ਦੀ ਮਿਕਦਾਰ ਸਹੀ ਬਣ ਜਾਵੇ ਉਹਦੀ।
ਪ੍ਰੋਡਕਸ਼ਨ ਵਧਾ ਦਿੰਦਾ ਜੀ।
ਹਾਂ, ਇੱਦਾਂ ਹੀ ਜੇਰ ਨਾ ਪੈਂਦੀ ਹੋਵੇ ਉਹਦੇ ਲਈ ਅਲੱਗ ਹੈ ਜੀ ਸਾਰੇ।
ਹੂੰ ਜੀ।
ਹਾਂ, ਇਹ ਮਤਲਬ ਸਾਡੇ ਕੋਲ ਸਾਰਾ ਉਹਨਾਂ ਦੇ ਲਿਕੁਇਡ ਜਿਹੜੇ।
ਹੂੰ ਰਜਿੰਦਰ ਜੀ, ਕੁਝ ਗੱਲਾਂ ਹੁਣ ਤੁਹਾਡੇ ਨਾਲ ਕਰਨੀ ਹੈ। ਕੀ ਕਹਿੰਦੇ ਤੁਸੀਂ ਇਸ ਸਟੋਰ ਦੇ ਵਿੱਚ ਜਿਹੜਾ ਹੈ, ਜੇਕਰ ਤੁਹਾਨੂੰ ਆਰਡਰਸ ਆਉਂਦੇ ਨੇ ਤਾਂ ਤੁਸੀਂ ਡਿਲੀਵਰੀ ਜਿਹੜੀ ਹੈ ਪ੍ਰੋਪਰ ਕਰ ਦਿੰਦੇ ਹੋ ਸਮਾਨ ਦੀ?
ਹਾਂਜੀ ਹਾਂਜੀ, ਪ੍ਰੋਪਰ ਕਰ ਦਾਂਗੇ।
ਟਰਾਂਸਪੋਰਟੇਸ਼ਨ ਦੇ ਚਾਰਜਿਸ ਲੱਗਣਗੇ ਜੀ, ਇਹ ਨਹੀਂ ਗੱਲ ਹੈ, ਠੀਕ ਹੈ ਨਾ ਜੀ?
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਟਰਾਂਸਪੋਰਟੇਸ਼ਨ ਦੇ ਚਾਰਜਿਸ ਲੱਗਣਗੇ, ਪਰ ਸਮਾਨ ਜਿਹੜਾ ਹੈ ਤੁਹਾਡੇ ਡੋਰ ਸਟੈਪ ਤੱਕ, ਤੁਹਾਡੇ ਫਾਰਮ ਹਾਊਸ ਤੱਕ ਪਹੁੰਚਾ ਦੇਣਗੇ ਬਾਬਾ ਨਾਨਕ ਫੀਡ ਸਟੋਰ। ਇੱਕ ਫੀਡ ਸਟੋਰ ਤੁਸੀਂ ਹੋਰ ਦੱਸਿਆ ਖਿਜਰਾਬਾਦ 'ਚ, ਉਹਦੀ ਲੋਕੇਸ਼ਨ ਵੀ ਦੱਸ ਦਿਓ ਜੀ।
ਇੱਕ ਸਾਡਾ ਖਿਜ਼ਰਾਬਾਦ ਹੈ ਜੀ, ਉਹ ਕੁੱਬਾਹੇੜੀ ਰੋਡ 'ਤੇ ਯਸ਼ ਯਸ਼ ਮਿਲਕ ਬਾਰ ਦੇ ਸਾਹਮਣੇ ਬਿਲਕੁਲ ਦੇ ਸਾਹਮਣੇ ਬਿਲਕੁਲ।
ਯਸ਼ ਮਿਲਕ ਬਾਰ ਦੇ ਸਾਹਮਣੇ ਹੈ ਜੀ,
ਹਾਂਜੀ, ਉਹ ਗੁਰੂ ਨਾਨਕ ਫੀਡ ਸਟੋਰ ਦੇ ਨਾਂ 'ਤੇ ਹੈ ਜੀ।
ਉਹ ਗੁਰੂ ਨਾਨਕ ਫੀਡ ਸਟੋਰ ਦੇ ਨਾਂ ਤੇ ਹੈ।
ਹਾਂ, ਗੁਰੂ ਨਾਨਕ ਫੀਡ ਸਟੋਰ ਦੇ ਕੁੱਬਾਹੇੜੀ ਰੋਡ 'ਤੇ, ਉੱਥੇ ਵੀ ਇਹ ਸਾਰੀਆਂ ਫੀਡਾਂ ਮਿਲਦੀਆਂ।
ਹੂੰ
ਹਾਂਜੀ ਹਾਂਜੀ।
ਵੈਰੀ ਨਾਈਸ, ਵੈਰੀ ਨਾਈਸ।
ਇਹ ਤੋਂ ਬਿਨਾਂ ਸਾਡੇ ਕੋਲ ਮੁਸਕਾਨ ਦੀ ਵੀ ਹੈ ਇੱਕ।
ਅੱਛਾ ਜੀ।
ਮੁਸਕਾਨ ਦਾ ਅੱਜ ਕੱਲ੍ਹ ਉਹ ਡਰਾ ਸਿਸਟਮ ਚੱਲਦਾ, ਦੋ ਥੈਲਿਆਂ ਦੇ ਨਾਲ ਇੱਕ ਕੂਪਨ ਚੱਲਦਾ ਨਿਕਲਦਾ।
ਜੀ। ਹੂੰ
ਹਾਂਜੀ, ਕੂਪਨ ਨਿਕਲਦਾ, ਉਹਦੇ 'ਚ ਥਾਰ ਵੀ ਨਿਕਲ ਸਕਦੀ ਅਤੇ ਕਾਰਾਂ ਹੋਰ ਵੀ ਰੱਖੀਆਂ ਹੋਈਆਂ, ਬਹੁਤ ਇਨਾਮ ਲਿਖੇ ਹੋਏ, ਬਹੁਤ ਲੱਕੀ ਡਰਾ।
ਅੱਛਾ, ਦੋ ਥੈਲਿਆਂ 'ਚ ਇੱਕ ਕੂਪਨ ਕੂਪਨ ਨਿਕਲਦਾ। ਹਾਂ, ਲੱਕੀ ਡਰਾ ਆ ਸਕਦਾ ਕੋਈ ਹੋਰ।
ਹਾਂਜੀ, ਆ ਸਕਦਾ ਹੈ।
ਐਗਰੀ ਫਾਰਮ ਦੀ ਗਾਈਡੈਂਸ ਦੀ ਜਿਹੜੀ ਹੈ ਹੈ ਬਸ।
ਹਾਂ ਹਾਂਜੀ ਹਾਂਜੀ ਹਾਂਜੀ, ਉਹਦੀ ਵਿਵਸਥਾ ਹੈਗੀ ਸਾਡੇ ਕੋਲ, ਕਿਉਂਕਿ ਸਾਡਾ ਆਪਣਾ ਪਿਗਰੀ ਫਾਰਮ ਸੀਗਾ ਜੀ ਇੱਥੇ, ਡਾਕਟਰ ਪਿਗਰੀ ਫਾਰਮ ਮੀਆਂਪੁਰ।
ਹੂੰ ਜੀ। ਹੂੰ
ਹੁਣ ਪਿਛਲੇ ਸਾਲ ਮੈਂ ਬੰਦ ਕਰਕੇ ਬਾਹਰ ਚਲਾ ਗਿਆ, ਤਾਂ ਕਰਕੇ ਬੇਟਾ ਫਿਰ ਇਕੱਲਾ ਰਹਿ ਗਿਆ ਸੀ ਇਹ ਰਜਿੰਦਰ ਸਿੰਘ।
ਜੀ। ਹੂੰ
ਫਿਰ ਇਹ ਇਕੱਲੇ ਕੋਲ ਗਾਈਡ ਲੈਣ ਗਾਈਡੈਂਸ ਲੈਣ ਦੇ ਲਈ ਨਾ, ਕੋਈ ਵੀ ਇੰਜੈਕਸ਼ਨ ਲਾਉਣੇ ਜਾਂ ਉਹਨਾਂ ਨੂੰ ਜੋ ਵੀ ਖੱਸੀ ਕਰਨਾ, ਕੋਈ ਵੀ ਕੰਮ ਕਰਨਾ, ਉਹਨਾਂ ਨੇ ਕਿਵੇਂ ਫੀਡ ਪਾਉਣੀ ਹੈ, ਉਹ ਇਹ ਫੁੱਲ ਨੌਲੇਜ ਹੈ ਇਹਨਾਂ ਨੂੰ ਫਾਰਮ ਦੀ।
ਜੀ। ਹੂੰ ਹੂੰ ਹੂੰ
ਜੇ ਕਿਨੇ ਗਾਈਡੈਂਸ ਵੀ ਲੈਣੀ ਹੋਵੇ ਨਾ, ਤਾਂ ਇਹ ਫੁੱਲ ਗਾਈਡਰ ਹੈ।
ਜੀ। ਤਾਂ ਪੂਰੀ ਪਿਗਰੀ ਫਾਰਮ ਦੀ ਗਾਈਡੈਂਸ ਜਿਹੜੀ ਹੈ ਤੁਸੀਂ ਉਪਲਬਧ
ਹਾਂ, ਦਵਾਈਆਂ ਬਾਰੇ। ਹਾਂਜੀ ਹਾਂ
ਹਾਂਜੀ।
ਕਰਾਉਂਦੇ ਆ।
ਹਾਂ ਪੂਰੀ, ਹਾਂ ਸੂਰਾਂ ਦੇ।
ਅਸ ਅਸਲੀ ਤਾਂ ਰੌਲਾ ਇਹ ਹੈ ਕਿ ਪਿਗਲੀ ਫਾਰਮ ਦੇ ਵਿੱਚ ਜਿਹੜਾ ਹੈ, ਜਿਹੜੇ ਬੱਚੇ ਹੈਗੇ ਆ ਉਹ
ਮੇਨ ਦਿੱਕਤ ਬੱਚਿਆਂ, ਸੂਰੀਆਂ ਅਤੇ ਬਰੀਡਿੰਗ ਦਾ ਕੰਮ ਮੇਨ ਹੈ ਜੀ ਉੱਥੇ ਜੀ।
ਹੂੰ
ਬਰੀਡਿੰਗ ਪਰ ਜ਼ਿਆਦਾਤਰ ਡਿਪੈਂਡ ਕਰਦਾ ਜੀ ਪਿਗਰੀ ਫਾਰਮ ਜੀ।
ਜੀ। ਜੇ ਬਰੀਡਿੰਗ ਗੜਬੜ ਹੋ ਗਈ,
ਫਿਰ ਪ੍ਰੋਬਲਮ ਆਉਂਦੀ ਹੈ ਜੀ,
ਫਿਰ ਪ੍ਰੋਬਲਮ ਆਉਂਦੀ, ਫਿਰ ਘਾਟਾ ਪੈਂਦਾ
ਅੱਛਾ,
ਫਿਰ ਫਾਰਮ ਫੇਲ ਹੈ ਜੀ ਤੁਹਾਡਾ।
ਜੀ।
ਕੁਝ ਲੋਕ ਨਾ ਜੀ ਪੈਸੇ ਦੇ ਲਾਲਚ ਕਰਕੇ ਵੇਸਟ ਵਗੈਰਾ ਪਾਣੀ ਸ਼ੁਰੂ ਕਰ ਦਿੰਦੇ, ਉਸ ਕਰਕੇ ਉਹਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ।
ਫਾਰਮ ਇਹੀ ਕਹਿੰਦੇ। ਅੱਛਾ। ਹੂੰ
ਅਤੇ ਕੁਝ ਲੋਕ ਇੱਦਾਂ ਦੇ ਵੀ ਅਸੀਂ ਉਹਨਾਂ ਨੂੰ ਫੀਡ ਪਾਉਣਾ ਹੌਲੀ ਹੌਲੀ, ਪਹਿਲਾਂ ਤਾਂ ਲੋਕਾਂ ਨੂੰ ਨੌਲੇਜ ਨਹੀਂ ਤੀ ਜੀ, ਅਤੇ ਉਹਨਾਂ ਨੂੰ ਹੌਲੀ ਹੌਲੀ ਅਸੀਂ ਫੀਡ ਪਾਉਣੇ ਬਾਰੇ ਦੱਸਿਆ, ਤਾਂ ਹੁਣ ਉਹਨਾਂ ਨੂੰ ਵਧੀਆ ਰਿਜ਼ਲਟ ਆਉਣ ਲੱਗੇ ਜੀ ਅਤੇ ਹੁਣ ਉਹਨਾਂ ਦਾ ਫਾਰਮ ਵਧੀਆ ਚੱਲ ਰਿਹਾ ਜੀ ਅੱਜ ਦੇ ਟਾਈਮ ਵਿੱਚ।
ਹੂੰ ਹੂੰ ਹੂੰ
ਅਤੇ ਅੱਜ ਦੇ ਟਾਈਮ ਵਿੱਚ ਬੱਚਿਆਂ ਦੇ ਵੀ ਰੇਟ ਪਿੱਗ ਫਾਰਮ 'ਚ ਵਧੀਆ ਹੋ ਗਏ ਜੀ ਅਤੇ ਅੱਜ ਕੱਲ੍ਹ ਟੋਟਲ ਕੰਮ ਫੀਡ ਪਰੇ ਚੱਲ ਰਿਹਾ ਜੀ ਵਧੀਆ ਤਰੀਕੇ ਨਾਲ।
ਸਾਰਾ ਕੰਮ ਫੀਡ ਤੇ ਚੱਲਦਾ ਵੀ ਵੇਸਟ ਵੂਸਟ ਵਾਲਾ ਕੰਮ ਖਤਮ ਹੈ।
ਹਾਂਜੀ ਹਾਂਜੀ, ਨਹੀਂ ਖਤਮ ਹੋ ਗਿਆ ਜੀ।
ਹੈ ਜੀ, ਕੀ ਕਹਿੰਦੇ ਵੀ ਉਹ
ਹਾਂਜੀ।
ਹਾਂ, ਵੇਸਟ ਕਰਕੇ ਬੱਚੇ ਨਹੀਂ ਫੇਰ ਸੂਰੀਆਂ ਦੇ ਨਾ ਬੱਚੇ ਨਹੀਂ, ਉਹ ਮਰੇ ਮਰੇ ਬੱਚੇ ਹੁੰਦੇ ਪੈਦਾ, ਫਿਰ ਉਹ ਅੱਗੇ ਗਰੋਥ ਨਹੀਂ ਹੁੰਦੀ ਉਹਨਾਂ ਦੀ।
ਵੇਸਟ ਕਰਕੇ ਖਰਾਬੀ ਕਰ ਲੈਂਦੇ ਸਾਰੇ। ਹੈ ਜੀ। ਹਾਂ ਹਾਂ ਜੀ।
ਫਿਰ ਇਹਨਾਂ ਦੇ ਸਵਾਈਨ ਦੇ ਜਿਹੜੇ ਇੰਜੈਕਸ਼ਨ ਲੱਗਣੇ ਉਹ ਵੀ ਬਹੁਤ ਜ਼ਰੂਰੀ ਹੈ।
ਹੂੰ ਹੂੰ
ਉਹਨਾਂ ਬਾਰੇ ਵੀ ਜੇ ਨੌਲੇਜ ਲੈਣੀ ਤਾਂ ਇਹ ਰਜਿੰਦਰ ਸਿੰਘ ਪੂਰੇ ਮਾਹਰ ਹੈ ਇਸ ਚੀਜ਼ ਦੇ, ਕਿਉਂਕਿ ਇਹਨਾਂ ਨੇ ਪੰਜ ਸਾਲ ਫਾਰਮ ਕੀਤਾ, ਬਹੁਤ ਲਾਰਜ ਸਕੇਲ 'ਤੇ ਕੀਤਾ ਜੀ।
ਅਸਲ ਗੱਲ ਤਾਂ ਹੂੰ ਜੀ।
ਅਸੀਂ ਹੁਣ ਇਕੱਲੇ ਸੀਗੇ, ਉਹਦੇ ਕਰਕੇ ਫਿਰ ਅਸੀਂ ਬੰਦ ਕਰਤਾ ਸੀ।
ਹੂੰ ਪੰਜਾਬ ਦਾ ਯੂਥ ਜਾ ਰਿਹਾ ਬਾਹਰ, ਠੀਕ ਹੈ ਜੀ।
ਫਿਰ
ਮੈਂ ਕਹਿੰਦਾ ਛੋਟੇ ਮੋਟੇ ਸਹਾਇਕ ਧੰਦੇ ਕਰਕੇ।
ਨਹੀਂ, ਲੋਕ ਬਾਹਰ ਤੋਂ ਆ ਕੇ ਬਹੁਤ ਲੋਕਾਂ ਨੇ ਫਾਰਮ ਕੀਤੇ ਹੋਏ ਜੀ ਇੱਥੇ, ਫੀਡ ਲੈ ਕੇ ਜਾਂਦੇ ਸਾਤੋਂ।
ਅੱਛਾ, ਬਾਹਰ ਤੋਂ ਆ ਕੇ
ਹਾਂਜੀ ਹਾਂਜੀ, ਬਾਹਰ ਤੋਂ ਆ ਕੇ ਲੋਕਾਂ ਨੇ ਫਾਰਮ ਕੀਤੇ ਜੀ।
ਉੱਥੇ ਦੇਖ ਲਿਆ ਵੀ ਕਿਆ ਕੁਝ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਆਹ ਖੱਡ ਬਠਲੌਰ ਹੈ ਜੀ, ਉਹ ਅੱਜ ਵੀ ਅਮਰੀਕਾ ਬੈਠੇ ਬੰਦੇ, ਫਾਰਮ ਉਰੇ ਚੱਲਦਾ ਉਹਨਾਂ ਦਾ।
ਹੂੰ ਅੱਛਾ, ਫਾਰਮ ਇੱਥੇ ਚੱਲਦਾ।
ਹਾਂ, ਫਾਰਮ ਇੱਥੇ ਚੱਲਦਾ ਖੱਡ ਬਠਲੌਰ। ਹਾਂਜੀ ਹਾਂਜੀ ਹਾਂਜੀ, ਇਹ ਤੁਹਾਨੂੰ ਹਾਂ
ਇਹਦਾ ਮਤਲਬ ਬਾਹਰ ਜਾ ਕੇ ਦੇਖ ਲਿਆ ਵੀ ਸਾਰਾ ਕੁਝ ਵੀ ਕੰਮ ਇੱਥੇ ਹੋ ਸਕਦਾ।
ਹਾਂ ਫਾਰਮ ਇੱਥੇ ਚੱਲਦਾ। ਹਾਂਜੀ, ਉਹਨਾਂ ਦਾ ਬਹੁਤ ਤਕੜਾ ਫਾਰਮ ਚੱਲਦਾ ਉਹਨਾਂ ਦਾ।
ਹੂੰ ਤੇ
ਅਤੇ ਇੱਕ ਇੱਥੇ ਇੱਕ ਨਵਾਂ ਸ਼ਹਿਰ ਕੋਲ ਹੈ, ਉਹ ਫੋਰਨ 'ਚ ਹੈ, ਉਹਨਾਂ ਦੇ ਫਾਰਮ ਇੱਥੇ ਚੱਲਦੇ ਸਾਰੇ।
ਅੱਛਾ ਜੀ, ਫਾਰਮ ਇੱਥੇ ਚੱਲਦਾ।
ਹਾਂ, ਫਾਰਮ ਇੱਥੇ ਚੱਲਦੇ, ਪਿਗਰੀ ਫਾਰਮ।
ਆ ਸੁਣੀ ਜੀ ਗੱਲ, ਐਦਾਂ ਵੀ ਹੁੰਦਾ ਜੀ। ਆ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਫਾਰਮ ਹਾਊਸ ਦਾ ਕੰਮ, ਚਾਹੇ ਪਿਗਰੀ ਹੈ, ਚਾਹੇ ਪਸ਼ੂ ਪਾਲਣ ਹੈ, ਚਾਹੇ ਮੱਝੀਆਂ ਗਾਈਆਂ ਦਾ ਕੰਮ ਹੈ, ਇੱਥੇ ਬੈਠ ਕੇ ਕਰ ਰਹੇ ਹੈ। ਆਹ ਹੈ ਜੀ ਖਾਸੀਅਤ। ਆਪਾਂ ਫੀਡਬੈਕ ਵੀ ਲੈਂਦੇ ਹਾਂ। ਅੱਜ ਸਾਡੇ ਨਾਲ ਸਰਦਾਰ ਜੀ ਖੜੇ ਨੇ ਜੀ, ਕੀ ਕਹਿੰਦੇ ਜੀ ਬਾਬਾ ਨਾਨਕ ਫੀਡ ਸਟੋਰ ਬਾਰੇ ਜੀ, ਕਿੱਦਾਂ ਚੱਲਦਾ ਜੀ?
ਬਹੁਤ ਵਧੀਆ ਚੱਲਦਾ ਜੀ।
ਸੇਵਾਵਾਂ ਇਹਨਾਂ ਦੀਆਂ ਵਧੀਆ ਤੁਹਾਨੂੰ ਲੱਗਦੀਆਂ?
ਬਹੁਤ ਬਹੁਤ ਵਧੀਆ ਸੇਵਾਵਾਂ ਜੀ।
ਕੀ ਖਾਸ ਗੱਲ ਲੱਗਦੀ ਇਹਨਾਂ ਦੀ ਦੁਕਾਨ ਦੀ ਤੁਹਾਨੂੰ?
ਆਪਣੀ ਘਰ ਦੀ ਖਾਸ ਦੁਕਾਨ ਹੈ ਜੀ ਇਹ।
ਹੂੰ
ਅਤੇ ਇਲਾਕੇ ਦੇ ਵਿੱਚ ਵੀ ਪੂਰੀ ਮ ਮਾਰਕੀਟ ਬਣੀ ਹੋਈ ਹੈ।
ਹੂੰ
ਆਪਣਾ ਬਜ਼ੁਰਗਾਂ ਦਾ ਪੁਰਾਣਾ ਉਹ ਹੈ, ਨਾਂ ਚੱਲਦਾ ਜੀ।
ਨਾਂ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ। ਅਸਲ ਗੱਲ ਇਹ ਹੈ, ਅਸਲ ਗੱਲ ਇਹ ਹੈ, ਇਹ ਹੈ ਜੀ ਪੁਰਾਣੀ ਦੁਕਾਨ।
ਹਾਂਜੀ ਹਾਂਜੀ ਹਾਂਜੀ, ਮਿੱਤਰਾਂ ਦਾ ਨਾਂ ਚੱਲਦਾ।
ਪਿੰਡਾਂ ਦੇ ਵਿੱਚ ਜਿਹੜਾ ਜਿਹੜਾ ਭਾਈਚਾਰਾ ਹੁੰਦਾ ਨਾ ਜੀ, ਇਹ ਇਹ ਬੜਾ ਬਹੁਤ ਮਹੱਤਵ ਰੱਖਦਾ, ਬੜੀ ਖਾਸੀਅਤ ਰੱਖਦਾ। ਪੁਰਾਣਾ ਨਾਂ ਹੈ, ਪੂਰੀ ਮਾਰਕੀਟ ਬਣੀ ਹੋਈ ਹੈ। ਬਾਬਾ ਨਾਨਕ ਫੀਡ ਸਟੋਰ, ਜਸਪਾਲ ਸਿੰਘ ਜੀ ਇਸ ਦੇ ਓਨਰ ਹੈ ਤੇ ਨਾਲ ਇਹਨਾਂ ਦੇ ਪੁੱਤਾਂ ਵਰਗੇ ਜਿਹੜੇ ਹੈ ਜਿੰਦਰ ਸਿੰਘ, ਸਟੋਰ ਮੈਨੇਜਰ ਰਜਿੰਦਰ ਸਿੰਘ ਰਾਜਾ ਕਹਿੰਦੇ ਪੂਰੀ ਜਾਣਕਾਰੀ, ਮੈਂ ਕਹਿੰਦਾ ਫੀਡ ਦੇ ਪ੍ਰਤੀ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਨਾ ਜੀ, ਤਾਂ ਤੁਸੀਂ ਇਹਨਾਂ ਤੋਂ ਲੈ ਸਕਦੇ। ਇਹ ਹੈ ਖਾਸੀਅਤ। ਆਉਂਦੇ ਰਹਿੰਦੇ ਜੀ ਲੋਕ ਤੁਹਾਡੇ ਕੋਲ ਜਾਣਕਾਰੀ ਲੈਣ ਲਈ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਜੀ।
ਆਉਂਦੇ ਰਹਿੰਦੇ ਆ।
ਆਪਾਂ ਫੀਡ ਇੱਦਾਂ ਦਿੰਦੇ ਹੀ ਨਹੀਂ ਜੀ ਲੋਕਾਂ ਨੂੰ।
ਅੱਛਾ, ਦਿੰਦੇ ਹੀ ਨਹੀਂ ਫੀਡ ਤਾਂ?
ਹਾਂਜੀ ਹਾਂਜੀ, ਆਪਾਂ ਉਹਨਾਂ ਨੂੰ ਪਹਿਲਾਂ ਪੁੱਛਦੇ ਆ ਜੀ ਵੀ ਵੀ ਤੁਹਾਡਾ ਦੇ ਡੰਗਰ ਕਿੰਨੇ ਦੁੱਧ ਵਾਲੇ ਆ ਜੀ, ਕਿਆ ਪ੍ਰੋਬਲਮ ਆ ਉਹਨਾਂ 'ਚ, ਉਸ ਹਿਸਾਬ ਨਾਲ ਫੀਡ ਦੇਈਦੀ ਜੀ ਆਪਾਂ।
ਆਹ ਬੜੀ ਜ਼ਬਰਦਸਤ ਗੱਲ ਹੈ ਜੀ। ਅੱਛਾ। ਹੂੰ।
ਇੱਦਾਂ ਫੀਡ ਨਹੀਂ ਆਪਾਂ ਦਿੰਦੇ ਜੀ।
ਐਦਾਂ ਵੇਚਣ ਵਾਲਾ ਕੰਮ ਨਹੀਂ ਵੀ ਆਇਆ ਤੇ ਲੈ ਗਿਆ,
ਵੇਚਣ ਵਾਲਾ ਕੰਮ ਨਹੀਂ। ਹਾਂਜੀ ਹਾਂਜੀ, ਆਪਣਾ ਉਹ ਕੰਮ ਨਹੀਂ ਹੈਗਾ ਵੀ ਚੁਕਾ ਕੇ ਥੈਲਾ ਭੇਜਤਾ ਜੀ ਅਗਲੇ ਨੂੰ, ਉਹ ਕੰਮ ਨਹੀਂ ਜੀ ਆਪਣਾ ਹੈਗਾ।
ਵੀ ਜਿਵੇਂ ਸੀਮੈਂਟ ਦਾ ਥੈਲਾ ਹੁੰਦਾ ਚੱਕ ਕੇ, ਐਦਾਂ ਨਹੀਂ ਹੈ।
ਹਾਂਜੀ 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 ਹਾਂਜੀ, ਬਿਲਕੁਲ ਅਗਲੇ ਨੂੰ ਪੁੱਛ ਕੇ ਨਾ ਪ੍ਰੋਪਰ ਡੰਗਰਾਂ ਬਾਰੇ ਵੀ
ਉਹ ਨਹੀਂ ਹੈ।
ਅੱਛਾ
ਕਿਆ ਪ੍ਰੋਬਲਮ ਚੱਲ ਰਹੀ ਹੈ ਜੀ, ਕੱਟੀਆਂ ਵੱਛੇ ਤਿਆਰ ਕਰਨ ਵਾਲੀ ਫੀਡ ਲੈਣੀ ਆ ਤਾਂ ਉਹਨਾਂ ਨੂੰ ਪੂਰੀ ਪ੍ਰੋਪਰ ਗਾਈਡੈਂਸ ਦੇ ਕੇ ਉਸ ਤਰ੍ਹਾਂ ਫੀਡ ਦੇਣੀ ਹੈ ਜੀ।
ਜਾਂ ਕੰਪਨੀ ਤੋਂ ਫਿਰ ਡਾਕਟਰ ਬੁਲਾ ਦਿੰਦੇ ਅਸੀਂ ਜੀ, ਉਹ ਦੇਖ ਕੇ ਫਿਰ ਅਸੀਂ ਤਾਂ ਫੀਡ ਉਹ ਦਿੰਦੇ, ਉਹ ਫੀਡ ਦਿੰਦੇ, ਐਦਾਂ ਨਹੀਂ ਦਿੰਦੇ ਅਸੀਂ।
ਅੱਛਾ ਅੱਛਾ। ਹੂੰ। ਵਾਹ ਜੀ ਵਾਹ, ਆਹ ਤਾਂ ਬਹੁਤ ਵਧੀਆ ਕੰਮ ਲੱਗਿਆ ਜੀ।
ਹਾਂਜੀ ਹਾਂਜੀ
ਆਹ ਅਸਲੀ ਕੰਮ ਇਹ ਹੈ, ਅਸਲੀ ਗੱਲ ਜੀ, ਇਹ ਹੈ ਅਸਲੀ ਗੱਲ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ, ਕਮਾਲ ਦੀ ਗੱਲ ਹੈ।
ਹਾਂਜੀ
ਅੱਛਾ, ਇਸ ਦੇ ਵਿੱਚ ਜਿਹੜਾ ਤੁਹਾਨੂੰ ਸਾਈਟ ਤੇ ਜੇਕਰ ਵਿਜ਼ਿਟ ਕਰਨਾ ਪੈਂਦਾ, ਜਾਂਦੇ ਹੋ ਤੁਸੀਂ ਉਹਨਾਂ ਦੀ ਸਾਈਟ ਤੇ?
ਹਾਂਜੀ ਹਾਂਜੀ, ਸਾਡੀ ਕੰਪਨੀ ਦੇ ਡਾਕਟਰ ਆ ਜੀ, ਉਹਨਾਂ ਨੂੰ ਭੇਜਦੇ ਆਪਾਂ।
ਹੂੰ ਹੂੰ
ਹਾਂਜੀ ਹਾਂਜੀ, ਉਹਨਾਂ ਦੀ ਪ੍ਰੋਬਲਮ ਹੱਲ ਕਰਨ ਲਈ ਫਾਰਮਰ ਦੇ ਕੋਈ ਮਾੜੀ ਮੋਟੀ ਛੋਟਾ ਮੋਟਾ ਇਸ਼ੂ ਆ ਤਾਂ ਉਹ ਦੇਖ ਕੇ ਉਹ ਇਸ਼ੂ
ਹੂੰ।
ਫਿਰ ਉਹ ਦੱਸ ਦਿੰਦੇ ਕਿਹੜੀ ਫੀਡ ਪਾਓ ਇਹਨੂੰ।
ਹੱਲ ਕਰ ਦਿੰਦੇ।
ਅੱਛਾ, ਉਹ ਪੂਰੀ ਕੰਪਨੀ ਵੱਲੋਂ ਸਪੋਰਟ ਹੈ।
ਹਾਂ, ਉਹ ਫੀਡ ਦੱਸ ਦਿੰਦੇ। ਹਾਂ ਹਾਂ, ਉਹ ਦੱਸ ਦਿੰਦੇ ਵੀ ਆਹ ਫੀਡ ਪਾਓ ਇਹ ਡੰਗਰ ਨੂੰ।
ਹੂੰ
ਡੰਗਰ ਦਾ ਪੋਜੀਸ਼ਨ ਦੇਖ ਕੇ ਨਾ ਸਾਰੀ, ਉਹਦਾ ਦੁੱਧ ਦੇਖ ਕੇ, ਉਹਦਾ ਸਰੀਰ ਦੇਖ ਕੇ ਵੀ ਕਿਹੜੀ ਫੀਡ ਇਹਨੂੰ ਫਿੱਟ ਹੋਊਗੀ, ਉਹ ਫੀਡ ਪਾਉਂਦੇ ਆ।
ਹੂੰ ਹੂੰ।
ਹਾਂਜੀ।
ਦੇਖੋ ਜੀ, ਬਾਬਾ ਨਾਨਕ ਫੀਡ ਸਟੋਰ, ਔਰ ਇਸ ਫੀਡ ਸਟੋਰ ਦੀ ਖਾਸੀਅਤ ਹੈ ਕਿ ਜੇਕਰ ਕਿਸੇ ਨੂੰ ਪੂਰੀ ਗਾਈਡੈਂਸ ਚਾਹੀਦੀ ਹੋਵੇ, ਉਹ ਪੂਰੀ ਮਿਲਦੀ ਗਾਈਡੈਂਸ, ਔਰ ਬ੍ਰਾਂਡਡ ਸਮਾਨ ਇਹਨਾਂ ਕੋਲ ਡਿਊਸ ਕੰਪਨੀ ਦਾ ਔਰ ਟਿਵਾਣਾ ਕੰਪਨੀ ਦਾ, ਔਰ ਪੂਰੀ ਜਿਹੜੀ ਹੈ ਬੈਕਅਪ ਹੈ। ਇਹ ਹੈ ਕੰਮ ਕਰਨ ਦਾ ਤਰੀਕਾ। ਬੜਾ ਵਧੀਆ ਨੈਟਵਰਕ ਬਣਾਇਆ ਹੋਇਆ ਇਹਨਾਂ ਨੇ ਗ੍ਰਾਹਕਾਂ ਦੇ ਨਾਲ ਤੇ ਗ੍ਰਾਹਕਾਂ ਨੇ ਇਹਨਾਂ ਦੇ ਨਾਲ। ਨਾਂ ਚੱਲਦਾ ਜੀ ਇਹ ਬਾਬਾ ਨਾਨਕ ਫੀਡ ਸਟੋਰ ਦਾ, ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਨੇ ਇਸ ਕੰਮ ਨੂੰ ਸੰਭਾਲਿਆ ਹੋਇਆ। ਔਰ ਅਸਲ ਗੱਲ ਹੈ ਕਿ ਫਾਰਮ ਹਾਊਸ ਜਿੰਨੇ ਵੀ ਨੇ ਇਸ ਇਲਾਕੇ ਦੇ, ਮੀਆਂਪੁਰ ਦੇ ਇਲਾਕੇ ਦੇ ਨਾਲ ਨਾਲ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੱਥੇ ਵੀ ਫਾਰਮ ਹਾਊਸ ਚੱਲਦੇ ਨੇ, ਚਾਹੇ ਉਹ ਪਿਗਰੀ ਹੋਵੇ, ਚਾਹੇ ਉਹ ਗਾਵਾਂ ਮੱਝੀਆਂ ਜਾਂ ਕਿਸੇ ਵੀ ਪ੍ਰਕਾਰ ਦਾ ਗੋਟ ਫਾਰਮ ਵੀ ਹੋਵੇ, ਉਹ ਹਰੇਕ ਪ੍ਰਕਾਰ ਦੇ ਫਾਰਮ ਹਾਊਸ ਦੇ ਲਈ ਪੂਰੀ ਸੁਵਿਧਾ ਹੈ। ਇੱਥੇ ਕੈਮਰਾ ਪਾ ਕੇ ਦਿਖਾਓ ਜੀ, ਇੱਥੇ ਇਹਨਾਂ ਪਸ਼ੂਆਂ ਲਈ ਕੰਪਨੀ ਦੀਆਂ ਫੀਡਾਂ ਮਿਲਦੀਆਂ ਹਨ। ਈਵਨ ਕਿ poultry farm house, goat farm house, piggery ਔਰ ਮੱਝੀਆਂ ਗਾਈਆਂ ਸਾਰੀਆਂ ਜਿਹੜੀਆਂ ਫੀਡਸ ਜਿਹੜੀਆਂ ਹੈ ਇਹਨਾਂ ਨੇ ਉਪਲਬਧ ਕੀਤੀਆਂ ਹੋਈਆਂ। ਅਸੀਂ ਵੀਡੀਓਜ਼ ਬਣਾਉਂਦੇ ਹਾਂ, ਆਪਣੇ ਵੀਡੀਓਜ਼ ਦੇ ਰਾਹੀਂ ਆਪਣੇ ਇਲਾਕੇ ਦੇ ਨਾਲ ਲੋਕਾਂ ਨੂੰ ਜੋੜਨਾ ਵੀ ਚਾਹੁੰਦੇ ਹਾਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਇਸ ਵੀਡੀਓ ਨੂੰ, ਇਸ ਵਲੌਗ ਨੂੰ ਦੇਖ ਰਹੇ ਨੇ ਜੀ, ਨਿਯੋਤਾ ਵੀ ਦਿੰਦੇ ਹਾਂ ਕਿ ਤੁਸੀਂ ਵੀ ਪੰਜਾਬ ਦੇ ਵਿੱਚ ਆਪਣੇ ਫਾਰਮ ਹਾਊਸ ਐਸਟੈਬਲਿਸ਼ ਕਰ ਸਕਦੇ ਹੋ। ਕੋਈ ਰਿਸ਼ਤੇਦਾਰ ਸਕਾ ਸੰਬੰਧੀ ਉਸ ਨੂੰ ਡਿਪਿਊਟ ਕਰ ਸਕਦੇ ਹੋ। ਦੇਖੋ ਜੀ, ਇਹਨਾਂ ਨੇ ਆਪਣੇ ਪੁੱਤਾਂ ਵਰਗੇ ਮੈਨੇਜਰ ਇੱਥੇ ਜਿਹੜੇ ਹੈ ਰਜਿੰਦਰ ਸਿੰਘ ਜੀ ਰਾਜਾ, ਇਹਨਾਂ ਨੂੰ ਬਿਠਾਇਆ ਹੋਇਆ, ਪੂਰਾ ਕੰਮ ਇਹ ਸੰਭਾਲ ਲਿਆ ਹੋਇਆ ਇਹਨਾਂ ਨੇ। ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਜੀ ਕਿ ਨਵਾਂ ਸ਼ਹਿਰ ਦੇ ਏਰੀਏ ਦੇ ਵਿੱਚ ਤੇ ਖੱਡ ਬਠਲੌਰ ਦੇ ਵਿੱਚ ਲੋਕਾਂ ਨੇ ਆਪਣੇ ਫਾਰਮ ਹਾਊਸ ਸਟੈਬਲਿਸ਼ ਕੀਤੇ, ਬੇਸ਼ੱਕ ਰਹਿ ਰਹੇ ਵਿਦੇਸ਼ੀ ਧਰਤੀ ਤੇ।
ਰਹਿ ਰਹੇ ਵਿਦੇਸ਼। ਹਾਂਜੀ ਹਾਂਜੀ
ਆਹ ਗੱਲ ਬੜੀ ਵਧੀਆ ਲੱਗੀ ਕਿ ਨੌਜਵਾਨ ਬੇਸ਼ੱਕ ਜਿੱਥੇ ਮਰਜ਼ੀ ਬੈਠੇ ਤੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਸਟੈਬਲਿਸ਼ ਕਰ ਸਕਦੇ ਹੈ।
ਹਾਂਜੀ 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 ਕਰ ਸਕਦੇ ਹਾਂ। ਹਾਂਜੀ ਹਾਂਜੀ, ਬਹੁਤ ਵਧੀਆ ਸਾਰੇ ਮਤਲਬ ਉੱਥੇ ਬੈਠੇ ਕਮਾਈ ਕਰ ਰਹੇ ਇੱਥੇ ਬੰਦਿਆਂ ਨੂੰ।
ਕੀ ਕਹਿੰਦੇ ਜੀ ਤੁਸੀਂ ਇਸ ਗੱਲ ਬਾਰੇ ਜੀ? ਹੂੰ ਨਾਲੇ ਪਿੰਡ ਨਾਲ ਜੁੜੇ ਹੋਏ।
ਹਾਂ, ਨਾਲੇ ਰੁਜ਼ਗਾਰ ਮਿਲਿਆ ਹੈ ਬੰਦਿਆਂ ਨੂੰ, ਜਿਹੜੇ ਪਿੱਛੋਂ ਕੰਮ ਕਰਦੇ ਹੈ ਉਹਨਾਂ ਨੂੰ ਰੁਜ਼ਗਾਰ ਵੀ ਮਿਲਿਆ ਹੈ ਨਾ, ਬੰਦੇ ਰੱਖੇ ਹੋਏ ਉਹਨਾਂ ਨੇ ਫਾਰਮ 'ਚ।
ਹੂੰ ਜੀ। ਹੂੰ ਸਾਡੇ ਵਲੌਗਸ ਦੇਖਦੇ ਹੋ ਤੁਸੀਂ?
ਹਾਂਜੀ, ਮੈਂ ਤਾਂ ਬਹੁਤ ਦੇਖਦਾ ਜੀ ਤੁਹਾਡੇ, ਬਹੁਤ ਦੇਖਦਾ ਜੀ।
ਸਾਰੇ ਦੇਖਦੇ ਹੋ?
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਇਹ ਮਿਲਦੀ ਜੁਲਦੀ ਗੱਲ ਹੋ ਗਈ ਨਾ ਜੀ। ਨਾਲੇ ਦੇਖੋ ਆਪਣੀ ਦੁਕਾਨ ਵੀ ਅਸੀਂ ਦਿਖਾ ਰਹੇ ਹਾਂ, ਤੁਹਾਡੀ ਜਾਣਕਾਰੀ ਵੀ ਦੇਤੀ, ਤੇ ਨਾਲੇ ਅਸਲ ਗੱਲ ਇੱਕ ਸੁਨੇਹਾ ਜਿਹੜਾ ਤੁਸੀਂ ਬੜਾ ਵਧੀਆ ਦੇ ਰਹੇ ਹੋ ਇਸ ਜ਼ਰੀਏ ਜੀ।
ਹਾਂਜੀ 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 ਹਾਂਜੀ।
ਹੂੰ
ਨਹੀਂ, ਬਾਹਰ ਜਾਣ ਦੀ ਵੀ ਲੋੜ ਨਹੀਂ, ਮਤਲਬ ਲੋਕ ਬਹੁਤ ਫਾਰਮਾਂ। ਸਾਡੇ ਇੱਕ ਮੁੰਡਾ ਗੋਰਾ ਜੀ ਮੀਆਂਪੁਰ ਦਾ ਇੱਥੇ, ਦਲਜੀਤ ਸਿੰਘ ਫੌਜੀ ਦਾ ਬੇਟਾ, ਉਹ ਬਾਹਰ ਜਾਣਾ ਹੀ ਨਹੀਂ ਚਾਹੁੰਦਾ, ਉਹਨੇ ਫਾਰਮ ਹਾਊਸ ਇੰਨਾ ਤਕੜਾ ਕਰ ਲਿਆ ਉਹਨੇ, ਬਹੁਤ ਵਧੀਆ ਬ੍ਰਾਂਡਡ ਕਰਤਾ ਉਹਨੇ।
ਜੀ। ਹੂੰ ਅੱਛਾ।
ਇੱਕ ਹੋਰ ਦੇਖੋ ਜੀ, ਫੋਰਨ ਤੋਂ ਆਇਆ ਸਰਬਜੀਤ ਸਿੰਘ ਪੁਰਖਾਲੀ, ਹਿਰਦਾਪੁਰ ਦਾ ਮੁੰਡਾ, ਉਹ ਸਾਰੀ ਫੀਡ ਮੇਤੋਂ ਜਾਂਦੀ ਉਹਨੂੰ, ਸਾਰੀਆਂ ਕੱਟੀਆਂ ਵੱਛੀਆਂ ਤਿਆਰ ਉਹਨੇ ਮੇਤੋਂ ਕਰਨੀਆਂ ਫੀਡ ਜਾ ਕੇ।
ਹੂੰ ਜੀ। ਅੱਛਾ ਅੱਛਾ।
ਉਹ ਇੱਥੋਂ ਵੀ ਸਾਰੀ ਫੀਡ ਪੁਰਖਾਲੀ ਵੀ ਇੱਥੇ ਲੈ ਕੇ ਜਾਂਦਾ, ਪਹਿਲਾਂ ਹਿਰਦਾਪੁਰ ਜਾਂਦਾ ਸੀ, ਹੁਣ ਉਹਨੇ ਫਾਰਮ ਹਾਊਸ ਬਹੁਤ ਵੱਡਾ ਬਣਾਇਆ, ਉਹ ਫੋਰਨ ਤੋਂ ਆ ਕੇ ਇੱਥੇ ਕਰਿਆ ਉਹਨੇ ਕੰਮ।
ਹੂੰ ਮਿਲਾਓਗੇ ਸਾਨੂੰ ਉਹਨਾਂ ਦੇ ਨਾਲ?
ਹਾਂਜੀ ਹਾਂਜੀ, ਮਿਲਾਵਾਂਗੇ ਤੁਹਾਨੂੰ, ਮਿਲਾ ਦਾਂਗੇ।
ਹੂੰ ਲਓ ਜੀ, ਇਹਨਾਂ ਦੇ ਜ਼ਰੀਏ ਜਿਹੜਾ ਅਸੀਂ ਕੁਝ ਐਸੇ ਲੋਕਾਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ ਨੈਕਸਟ ਵਲੌਗਸ ਦੇ ਵਿੱਚ।
ਹਾਂਜੀ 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 ਹਾਂਜੀ, ਮਿਲਾ ਦਾਂਗੇ। ਹਾਂਜੀ ਹਾਂਜੀ
ਲਓ ਜੀ, ਇਸ ਵਲੌਗ ਤੋਂ ਬਾਅਦ ਤੁਹਾਨੂੰ ਸਾਡੇ ਕੁਝ ਵਲੌਗਸ ਵੀ ਦੇਖਣ ਨੂੰ ਮਿਲਣਗੇ ਜਿਨ੍ਹਾਂ ਨੇ ਫਾਰਮ ਹਾਊਸ ਐਸਟੈਬਲਿਸ਼ ਕੀਤੇ ਹੋਏ ਨੇ ਪਸ਼ੂ ਧਨ ਦੇ ਨਾਲ ਸੰਬੰਧਿਤ, ਚਾਹੇ ਪਿਗਰੀ ਐਸਟੈਬਲਿਸ਼ ਕੀਤੀ ਹੈ, ਚਾਹੇ ਕਿਸੇ ਨੇ ਮੱਝੀਆਂ ਗਾਈਆਂ ਦਾ ਫਾਰਮ ਹਾਊਸ ਐਸਟੈਬਲਿਸ਼ ਕੀਤਾ ਹੈ, ਜਾਂ ਕਿਸੇ ਨੇ ਪੋਲਟਰੀ ਫਾਰਮ ਐਸਟੈਬਲਿਸ਼ ਕੀਤਾ ਹੈ। ਸਰਦਾਰ ਜਸਪਾਲ ਸਿੰਘ ਦੇ ਸਾਰੇ ਕਸਟਮਰ ਨੇ, ਕਿਉਂਕਿ ਇਸ ਇਲਾਕੇ ਦੇ ਲੋਕ ਸਾਰੇ ਬਾਬਾ ਨਾਨਕ ਫੀਡ ਸਟੋਰ ਤੋਂ ਮੀਆਂਪੁਰ ਤੋਂ ਸਮਾਨ ਲੈ ਕੇ ਜਾਂਦੇ ਨੇ। ਹੁਣ ਤੁਹਾਡੀਆਂ ਸੇਵਾਵਾਂ ਲਵਾਂਗੇ ਜੀ, ਆਪਾਂ ਨੂੰ ਦੋ ਚਾਰ ਦਸ ਕਹਿੰਦੇ ਪੰਜਾਬੀ ਚ, ਦਸ ਪਾ ਦੇਣੀ ਸਾਨੂੰ ਵੀ ਉਹਨਾਂ ਨੂੰ ਦੱਸ ਦਿਓ ਵੀ ਚੋਪੜਾ ਸਾਹਿਬ ਆਣਗੇ, ਤੁਹਾਡੇ ਵੀਡੀਓ ਬਣਾਉਣਗੇ ਜੀ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ। ਨਹੀਂ ਜੀ, ਇੱਕ ਸਰਬਜੀਤ ਸਿੰਘ ਹੈ ਜੀ ਹਿਰਦਾਪੁਰ, ਉਹ ਫੋਰਨ ਤੋਂ ਆ ਕੇ ਉਹਨਾਂ ਨੇ ਫਾਰਮ ਕੀਤਾ ਫਾਰਮ।
ਜੀ। ਹੂੰ
ਫਿਰ ਸਾਡੇ ਇੱਥੇ ਗੋਰਾ ਮੁੰਡਾ ਦਲਜੀਤ ਸਿੰਘ ਫੌਜੀ ਦਾ ਬੇਟਾ, ਉਹਨਾਂ ਨੇ ਵੀ ਬਾਹਰ ਜਾਣਾ ਕੈਂਸਲ ਕਰਤਾ ਉਹਨਾਂ ਨੇ ਫਾਰਮ।
ਹੂੰ ਜੀ। ਹੂੰ
ਫਿਰ ਸਾਡੇ ਇਹ ਇਟਲੀ ਤੋਂ ਆਏ ਬੈਠੇ, ਇਹ ਇਟਲੀ ਤੋਂ ਆਏ ਬੈਠੇ।
ਅੱਛਾ, ਇਹ ਇਟਲੀ ਤੋਂ ਆਏ ਬੈਠੇ ਜੀ।
ਹਾਂਜੀ ਹਾਂਜੀ, ਇਹਨਾਂ ਨੇ ਵੀ ਫਾਰਮ ਹੀ ਕੀਤਾ, ਜਾਣਾ ਹੀ ਉੱਥੇ, ਨਾਲੇ ਪੀ ਆਰ ਹੈ ਇਹ ਇਟਲੀ, ਇਟਲੀ ਪੀ ਆਰ ਹੈ ਜੀ ਇਹ।
ਅੱਛਾ, ਆਓ ਜੀ ਜਰਾ ਤੁਹਾਡੇ ਨਾਲ ਵੀ ਗੱਲਬਾਤ ਕਰੀਏ। ਇਟਲੀ ਪੀਆਰ ਹੈ, ਇੱਥੇ ਫਾਰਮ ਹਾਊਸ ਐਸਟੈਬਲਿਸ਼ ਕੀਤਾ ਹੈ।
ਹਾਂਜੀ ਹਾਂਜੀ, ਫਾਰਮ ਹਾਊਸ ਕਰਤਾ, ਜਾਣਾ ਬੰਦ ਕਰਤਾ ਜੀ।
ਨਾਂ ਕੀ ਹੈ ਜੀ ਤੁਹਾਡਾ?
ਮੇਰਾ ਜੀ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਜੀ, ਤੁਸੀਂ ਇਟਲੀ 'ਚ ਪੀਆਰ ਹੈ ਤੁਸੀਂ,
ਰੂਪਾ।
ਹਾਂਜੀ ਹਾਂ।
ਤੇ ਤੁਸੀਂ ਇੱਥੇ ਫਾਰਮ ਹਾਊਸ ਐਸਟੈਬਲਿਸ਼ ਕੀਤਾ ਹੋਇਆ, ਹੁਣ ਕਿਸ ਤਰ੍ਹਾਂ ਬਣਿਆ, ਕੀ ਕੀ ਕਿੱਦਾਂ ਬਣੀ ਗੱਲ ਇਹ?
ਹਾਂਜੀ ਹਾਂ। ਗੱਲ ਐ ਜੀ, ਹੁਣ ਉਰੇ ਸਾਨੂੰ ਠੀਕ ਲੱਗਦਾ ਜੀ ਕੰਮ, ਬਾਹਰ ਵੀ ਤੁਹਾਨੂੰ ਪਤਾ ਦਿਹਾੜੀ ਲਾਉਣੀ ਪੈਂਦੀ ਜੀ।
ਹੂੰ ਹਾਂ, ਬਾਹਰ ਦਿਹਾੜੀਆਂ ਲੈਣ ਨਾਲ ਆਪਣੇ ਫਾਰਮ ਹਾਊਸ ਤੇ।
ਹਾਂਜੀ ਆਪਣਾ ਘਰਾਂ ਠੀਕ ਹੈ ਜੀ ਕੰਮ।
ਆ ਜਿਹੜੇ ਬਾਬਾ ਨਾਨਕ ਫੀਡ ਸਟੋਰ ਵਾਲੇ ਇੱਕ ਗੱਲਬਾਤ ਕਰ ਰਹੇ, ਕਹਿੰਦੇ ਆਪੇ ਆਪਣੇ ਗਾਹਕਾਂ ਦਾ ਪੂਰਾ ਧਿਆਨ ਰੱਖਦੇ ਆ।
ਹਾਂ
ਗੱਲ ਸੱਚੀ ਹੈ ਇਹ?
ਹਾਂ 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 ਜੀ, ਸੱਚੀ ਹੈ ਜੀ ਗੱਲ।
ਰੱਖਦੇ ਧਿਆਨ, ਪੂਰੀ ਗਾਈਡੈਂਸ ਮਿਲਦੀ ਹੈ।
ਹਾਂ ਜੀ ਹਾਂ, ਧਿਆਨ ਰੱਖਦੇ। ਹਾਂ ਜੀ ਹਾਂ, ਫੀਡ ਵਧੀਆ ਜੀ ਇਹਨਾਂ ਦੀ, ਐਨ ਇੱਕ ਨੰਬਰ ਫੀਡ ਹੈ ਜੀ।
ਹਾਂ, ਬ੍ਰਾਂਡਡ ਮਾਲ ਹੈ ਸਾਰਾ, ਸਾਰਾ ਡਿਊਸ ਕੰਪਨੀ ਤੇ ਟਿਵਾਣਾ ਕੰਪਨੀ ਦਾ ਮਾਲ ਵੇਚਦੇ ਆ।
ਹਾਂ ਜੀ ਹਾਂ, ਮਾਲ ਵਧੀਆ ਜੀ। ਹਾਂ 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 ਜੀ ਹਾਂ।
ਖਾਸ ਗੱਲ ਹੈ। ਕਿੱਦਾਂ ਕੀ ਕਹਿੰਦੇ ਇਹਨਾਂ ਦੀ ਡੀਲਿੰਗ ਬਾਰੇ ਜੀ?
ਡੀਲਿੰਗ ਬਹੁਤ ਵਧੀਆ ਜੀ, ਕਦੇ ਜਾਂ ਮਰਜੀ ਰਾਤ ਬਰਾਤ ਇਹਨਾਂ ਨੂੰ ਕਹਿ ਦਿਓ ਜੀ ਵੀ ਆਪਣਾ ਜੀ ਐਂ ਨਹੀਂ ਹੈ ਜੀ, ਫੀਡ ਤੋਂ ਬਿਨਾਂ ਰਹਿ ਸਕਦੇ।
ਹੂੰ
ਹਾਂਜੀ।
ਆਓ ਜੀ ਰਾਜਾ ਜੀ, ਤੁਸੀਂ ਇਹਨਾਂ ਦੀ ਡੀਲਿੰਗ ਕਿੱਦਾਂ ਜੀ, ਇਹਨਾਂ ਦੇ ਸਟੋਰ ਮੈਨੇਜਰ?
ਇਹਨਾਂ ਦੀ ਇਹਨਾਂ ਦੀ ਬਹੁਤ ਵਧੀਆ ਡੀਲਿੰਗ ਹੈ ਜੀ।
ਵਧੀਆ ਡੀਲਿੰਗ ਹੈ।
ਇਹਨਾਂ ਨੂੰ ਰਾਤ ਨੂੰ ਅੱਠ ਵਜੇ ਵੀ ਕਹਦੇ ਵੀ ਅੱਜ ਯਾਰ ਕੰਮ ਔਖਾ ਹੋਏ, ਇਹ ਆਪ ਵੀ ਵਿਚਾਰਾ ਛੱਡ ਜਾਂਦਾ ਜੀ।
ਅੱਛਾ, ਆਪ ਹੀ ਚੜ ਜਾਂਦੇ ਆ।
ਹਾਂ ਜੀ ਹਾਂ, ਬਹੁਤ ਵਧੀਆ। ਹਾਂ ਜੀ ਹਾਂ।
ਆਹ ਦੇਖੋ ਜੀ, ਐਦਾਂ ਹੁੰਦੀ ਗੱਲ, ਐਦਾਂ ਹੁੰਦੀ ਗੱਲਬਾਤ। ਇਹ ਸਹੀ ਹੈ। ਇਹ ਕਸਟਮਰ ਰਿਵਿਊ ਲਿਆ ਜੀ ਆਪਾਂ ਨੇ ਇਹਨਾਂ ਦਾ। ਤੇ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਈਏ, ਇਹ ਹੈ ਨੂਰਾ ਆਟੇ ਦੀ ਚੱਕੀ ਵਾਲੇ, ਇਹ ਬਿਲਕੁਲ ਇਹਦੇ ਸਾਹਮਣੇ ਹੈ ਨੂਰਾ ਆਟੇ ਦੀ ਚੱਕੀ ਵਾਲੇ ਜੀ ਬੰਦਾ। ਔਰ ਕਿਆ ਹਾਲ ਹੈ ਜੀ, ਕਿੱਦਾਂ ਇਹਨਾਂ ਦੀ, ਕਿੱਦਾਂ ਦੀ ਇਹ ਫੀਡ ਸਟੋਰ?
ਠੀਕ ਹੈ, ਠੀਕ ਹੈ ਜੀ, ਵਧੀਆ ਜੀ, ਫਸਟ ਕਲਾਸ।
ਵਧੀਆ ਜੀ।
ਹਾਂਜੀ।
ਇਹਨਾਂ ਨੂੰ ਅਸੀਂ ਪਿਛਲੇ ਵਲੌਗ 'ਚ ਲੈ ਕੇ ਆਂਦਾ ਸੀਗਾ ਜੀ। ਬਹੁਤ ਮਸ਼ਹੂਰ ਲੋਕੇਸ਼ਨ ਹੈ, ਪੂਰਾ ਆਪਣੇ ਆਪ ਦੇ ਵਿੱਚ ਬ੍ਰਾਂਡ ਹੈ ਨੂਰਾ ਆਟੇ ਦੀ ਚੱਕੀ। ਕਿਸੇ ਤੋਂ ਪੁੱਛ ਲਿਓ ਬਾਬਾ ਨਾਨਕ ਫੀਡ ਸਟੋਰ। ਹੁਣ ਆਪਾਂ ਗੱਲਾਂ ਬਾਤਾਂ ਫੇਰ ਇੱਥੇ ਕਰਾਂਗੇ ਜੀ। ਆਪਾਂ ਜੀ ਇਹਦੇ ਵਿੱਚ ਜਿਹੜੇ ਸਿਸਟਮ ਹੈ ਵੀ ਕਿਹੜੀ ਚੀਜ਼ ਕਦੋਂ ਦੇਣੀ ਹੈ, ਤਾਂ ਉਹਦਾ ਕੋਈ ਚਾਰਟ, ਕੋਈ ਵੇਰਵਾ ਜਿਹੜਾ ਹੈ ਬਣਿਆ ਬਣਾਇਆ ਵੀ ਹੈ ਤੁਹਾਡੇ ਕੋਲ
ਹਾਂਜੀ ਹਾਂਜੀ। ਉਹਦੇ ਬਣੇ ਬਣਾਏ ਵੀ ਚਾਰਟ ਹੈਗੇ ਸਾਡੇ ਕੋਲ ਸਾਰੇ ਕੰਪਨੀ ਵੱਲੋਂ ਜਿਹੜੇ ਹੈਗੇ।
ਜੀ? ਉਹ ਉਪਲਬਧ, ਪੂਰਾ ਲਿਟਰੇਚਰ ਦਿੰਦੇ ਹੋ ਤੁਸੀਂ?
ਹਾਂ ਹਾਂ ਹਾਂਜੀ ਹਾਂਜੀ ਪੂਰਾ ਲਿਟਰੇਚਰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਵੀ ਜਿਵੇਂ ਚਾਰ ਦਿਨ ਤੋਂ ਬੱਚੀ ਨੂੰ ਸ਼ੁਰੂ ਹੋ ਜਾਂਦੀ ਕੱਟੀ ਬੱਚੀ ਨੂੰ, ਉਹ ਤੋਂ ਬਾਅਦ ਫਿਰ ਸਾ ਛੇ ਮਹੀਨੇ ਤੱਕ ਉਹਨਾਂ ਨੂੰ ਚੱਲਣੀ ਫੀਡ, ਕਿੰਨੀ ਕਿੰਨੀ ਪਾਉਣੀ ਉਹ ਅਸੀਂ ਚਾਰਟ ਦੇ ਨਾਲ ਦੱਸ ਕੇ ਤਾਂ ਹੀ ਫੀਡ ਦਿੰਦੇ ਹਾਂ ਅਸੀਂ ਹਰੇਕ ਬੰਦੇ ਨੂੰ ਸਮਝਾ ਕੇ।
ਹੂੰ ਜੀ। ਹੂੰ ਹੂੰ ਜੀ।
ਆਹ ਦੇਖੋ ਜਿਵੇਂ ਆਹ ਚਾਰਟ ਬਣਿਆ ਹੋਇਆ, ਆਹ ਦੇਖੋ ਚਾਰਟ ਬਣਿਆ ਨਾ, ਆਹ ਦੇਖੋ ਸਾਰਾ ਬਣਿਆ ਹੋਇਆ ਪੂਰਾ ਇਲੈਕਟ੍ਰਿਕ।
ਹਾਂਜੀ ਹਾਂਜੀ। ਹੂੰ ਇਹ ਪੂਰਾ ਦਾ ਪੂਰਾ ਲਿਟਰੇਚਰ ਜਿਹੜਾ ਪੰਜਾਬੀ ਚ ਨਾਲੇ ਬਣਿਆ ਹੋਇਆ, ਪੂਰਾ ਪੰਜਾਬੀ ਦੇ ਵਿੱਚ ਬਣਿਆ ਹੋਇਆ ਜੀ।
ਹਾਂ, ਪੰਜਾਬੀ 'ਚ ਬਣਿਆ ਸਾਰਾ। ਹਾਂਜੀ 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 ਹਾਂ, ਕਿੰਨੇ ਕਿੰਨੇ ਦੁ- ਦੁੱਧ ਤੱਕ ਗਾਈਆਂ ਮੱਝਾਂ ਨੂੰ ਪਾਉਣੀ ਉਹ ਦੱਸੀ, ਕਿੰਨੀ ਕਿੰਨੀ ਪਾਉਣੀ ਉਹ ਵੀ ਸਾਰੀ ਦੱਸੀ ਇਹਦੇ 'ਚ।
ਇਹ ਇਹ ਵੱਡੀ ਗੱਲ ਹੈ ਕਿ ਪੂਰਾ ਦਾ ਪੂਰਾ ਦੇਖੋ ਜੀ, ਇਹ ਪੰਜਾਬੀ ਦੇ ਵਿੱਚ ਲਿਟਰੇਚਰ। ਹਾਂ, ਕੋਈ ਪ੍ਰੋਬਲਮ ਨਹੀਂ ਹੈ, ਈਜ਼ੀਲੀ ਸਮਝ ਆ ਸਕਦਾ ਸਭ ਨੂੰ।
ਕਿੰਨੀ, ਹਾਂ ਹਾਂਜੀ ਹਾਂਜੀ ਕਿੰਨੇ ਦੁੱਧ ਤੱਕ ਪਾਉਣੀ ਹੈ, ਕਿੰਨੇ ਦੁੱਧ ਤੱਕ ਕਿਹੜੀ ਫੀਡ ਪਾਉਣੀ ਹੈ, ਕਿਹੜੀ ਫੀਡ ਪਾਉਣੀ।
ਹਾਂ, ਕਿਹੜੀ ਕਿੰਨੇ ਦੁੱਧ ਤੱਕ ਕਿਹੜੀ ਫੀਡ ਪਾਣੀ ਹੈ।
ਹਾਂਜੀ ਹਾਂਜੀ।
ਹੂੰ ਹੂੰ
ਐਦਾਂ ਹੀ ਸੂਰਾਂ ਦੀ ਹੈ ਜੀ, ਮਤਲਬ ਵੀਹ ਕਿੱਲੋ ਤੱਕ ਸਟਾਰਟਰ ਫੀਡ ਪੈਂਦੀ ਹੈ ਜੀ, ਵੀਹ ਕਿੱਲੋ ਤੋਂ ਪੰਜਾਹ ਕਿੱਲੋ ਤੱਕ ਗਰੋਅਰ ਫੀਡ ਪੈਂਦੀ ਹੈ, ਉਹ ਤੋਂ ਬਾਅਦ ਫਿਨਿਸ਼ਰ ਪੈਂਦੀ ਹੈ ਜੀ ਕੁਇੰਟਲ ਤੱਕ।
ਜੀ। ਹੂੰ ਜੀ। ਹੂੰ ਜੀ।
ਉਹ ਇੱਦਾਂ ਹੀ ਸੂਰੀਆਂ ਨੂੰ ਪੈਂਦੀ ਹੈ ਜੀ, ਉਹਨਾਂ ਨੂੰ ਪੈਂਦੀ ਹੈ, ਮਤਲਬ ਜਿਵੇਂ ਸੌ ਫੀਡ ਪੈਂਦੀ ਹੈ ਸੂਣ ਤੋਂ ਪਹਿਲਾਂ, ਜਦੋਂ ਸੂਣ ਫਿਰ ਦੁੱਧ ਦਿੰਦੀਆਂ ਬੱਚੇ ਦੁੱਧ ਚੁੰਘਦੇ ਹੈ, ਉਹ ਲੈਕਟੇਸ਼ਨ ਫੀਡ ਹੈ ਉਹਨਾਂ ਦੀ।
ਜੀ। ਜੀ।
ਅਲੱਗ-ਅਲੱਗ ਫੀਡਾਂ ਬਣੀਆਂ ਸਾਰੀਆਂ।
ਇਲੈਕਟ੍ਰੀਸ਼ੀਅਨ, ਆਹਾ, ਕਮਾਲ ਹੈ।
ਹਾਂਜੀ ਹਾਂਜੀ ਕੱਲ੍ਹ ਅਲੱਗ-ਅਲੱਗ ਫੀਡਾਂ ਸਾਰੀਆਂ ਪੈਕਿੰਗ।
ਸਾਰਾ ਪੈਕਿੰਗ ਸਿਸਟਮ ਸਾਰਾ ਅਲੱਗ-ਅਲੱਗ ਹੈਗਾ।
ਹਾਂ, ਕੋਈ ਹਾਂ ਕੰਪਨੀ ਵੱਲੋਂ ਉਹ ਇਹ ਡਾਕਟਰਾਂ ਦੇ ਕ ਉਹ ਕਰਕੇ ਆਪਣੇ ਕ ਜਿਵੇਂ ਕਹਿੰਦੇ ਆਪਣੇ ਐਕਸਪੈਰੀਮੈਂਟ ਕਰਕੇ ਨਾ ਜੀ, ਤਿਆਰ ਕਰਕੇ ਫਿਰ ਇਹ ਫੀਡਾਂ ਤਿਆਰ ਕੀਤੀਆਂ ਜਾਂਦੀਆਂ।
ਹੂੰ ਹੂੰ
ਜਿਹੜੀਆਂ ਫੀਡਾਂ ਦੁੱਧ ਵਾਲੀਆਂ, ਇਹ ਵੀ ਮਤਲਬ ਕਹਿ ਲਓ ਵੀ ਮੌਸਮ ਦੇ ਹਿਸਾਬ ਨਾਲ ਟਿਵਾਣਾ ਕੰਪਨੀ ਵੱਲੋਂ ਵੀ, ਡਿਊਸ ਕੰਪਨੀ ਵੱਲੋਂ ਵੀ, ਮੌਸਮ ਦੇ ਹਿਸਾਬ ਨਾਲ ਜਿੱਦਾਂ ਦੇ ਪਸ਼ੂ ਜਿਵੇਂ ਹੁਣ ਸੁੱਕੇ ਆ ਜਾਣਾ, ਉਹ 'ਚ ਕਿੱਦਾਂ ਦੀ ਫੀਡ ਪਾਉਣੀ ਹੈ, ਉਹ ਉਹਦੇ ਨਾਲ ਤਿਆਰ ਹੋਣੀ ਹੈ।
ਜੀ। ਹੂੰ ਅੱਛਾ, ਮੌਸਮ ਦੇ ਹਿਸਾਬ ਨਾਲ ਜੀ। ਹੂੰ ਹੂੰ
ਸਲੇਜ ਤਿਆਰ ਹੈ, ਜਿਵੇਂ ਹੁਣ ਅਚਾਰ ਪੈਂਦਾ ਅੱਜ ਕੱਲ੍ਹ, ਉਹਦੇ ਨਾਲ ਅਲੱਗ ਫੀਡ ਬਣਾਈ, ਅਲੱਗ ਫੀਡ ਬਣਾਈ ਟਵਾਣਾ ਨੇ।
ਜੀ, ਅਲੱਗ ਫੀਡ ਬਣਾਈ।
ਹਾਂਜੀ, ਐਦਾਂ ਹੀ ਡਿਊਸ।
ਹੂੰ ਤੁਹਾਡਾ ਕੀ ਕਹਿਣਾ, ਜੇਕਰ ਪਸ਼ੂ ਧਨ ਅਸੀਂ ਰੱਖਦੇ ਹਾਂ, ਅਸੀਂ ਪਸ਼ੂਆਂ ਦਾ ਕੰਮ ਕਰਦੇ ਹਾਂ, ਚਾਹੇ ਪੋਲਟਰੀ ਫਾਰਮ ਹੈ, ਚਾਹੇ ਅਸੀਂ ਪਿਗਰੀ ਚਲਾ ਰਹੇ ਹਾਂ, ਚਾਹੇ ਅਸੀਂ ਡੇਅਰੀ ਫਾਰਮਿੰਗ ਦਾ ਕੰਮ ਕਰ ਰਹੇ ਹਾਂ, ਮੱਝੀਆਂ ਗਾਈਆਂ ਰੱਖ ਰਹੇ ਹਾਂ, ਤੇ ਇਹਦੇ ਵਿੱਚ ਅਸਲ ਗੱਲ ਨੌਲੇਜ ਦੀ ਹੈ।
ਹਾਂਜੀ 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 ਹਾਂਜੀ
ਜਿਸਨੇ ਜੇ ਨੌਲੇਜ ਹੈ ਤਾਂ ਹੀ ਕਾਮਯਾਬੀ ਹੋ ਸਕਦੀ ਹੈ।
ਨੌਲੇਜ ਦੀ ਗੱਲ ਹੈ ਜੀ। ਹਾਂਜੀ ਹਾਂਜੀ, ਤਾਂ ਹੀ ਹੈ ਜੀ। ਹਾਂਜੀ ਹਾਂਜੀ ਹੁਣ ਸਾਡੇ ਉਹ ਮੈਂ ਕਹਿੰਦਾ ਇਹ ਗੋਰਾ ਉਹ ਤੁਹਾਨੂੰ ਦੂਜਾ ਉਹ ਕਸਟਮਰ ਅੱਜ ਗਿਆ ਜੀ, ਫਿਰ ਉਹ ਤੂੜੀ ਰਾੜੀ ਚੱਕਦਾ ਨਹੀਂ, ਉਹਨੂੰ ਮਿਲਾਉਂਦੇ, ਉਹਨੂੰ ਨੌਲੇਜ ਬਹੁਤ ਹੈ ਜੀ।
ਹੂੰ
ਉਹ ਇਕੱਲੇ ਡਾਕਟਰਾਂ ਨੂੰ ਗੱਲ ਨਹੀਂ ਆਉਣ ਦਿੰਦਾ ਜੀ।
ਹੂੰ
ਇਹ ਸਾਡੇ ਇਹ ਰੂਪ ਰੂਪਾ ਸਿੰਘ ਜੀ, ਇਹ ਇਹ ਪੂਰੇ ਮਾਹਰ ਹੈ।
ਹੂੰ ਪੂਰੇ ਐਕਸਪਰਟ।
ਹਾਂ, ਪੂਰੇ ਐਕਸਪਰਟ ਹੈ ਲੋਕ, ਇੱਦਾਂ ਨਹੀਂ ਜੀ ਫੀਡ ਚੱਕਦੇ,
ਹਾਂ, ਤੁਹਾਡੇ ਕੈਂਪ ਕੁੰਪ ਲੱਗਦੇ ਰਹਿੰਦੇ ਡਿਊਸ ਕੰਪਨੀ ਵਗੈਰਾ?
ਕੈਂਪ ਲੱਗਦੇ ਰਹਿੰਦੇ। ਹਾਂਜੀ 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 ਪਿੱਛੇ ਜੇ ਸਾਡੇ ਆਹ ਦੇਖੋ, ਸਾਡੇ ਮਾਲਕ ਆਏ ਸੀ ਕੰਪਨੀ ਦੇ, ਤਾਂ ਹਾਂ ਥਾਈਲੈਂਡ ਤੋਂ ਆਏ ਸੀਗੇ ਇਹ, ਥਾਈਲੈਂਡ ਤੋਂ ਇਹ ਸੈਮੀਨਾਰ ਸੀ ਚੰਡੀਗੜ੍ਹ ਇਹਨਾਂ ਦਾ ਫਾਈਵ ਸਟਾਰ ਹੋਟਲ 'ਚ।
ਡਿਊਸ ਕੰਪਨੀ ਦੇ ਕੈਂਪ ਵੀ ਲੱਗਦੇ ਨੇ ਜੀ। ਆਹ ਕੈਮਰਾ ਪਾਇਆ ਜੀ। ਹੂੰ ਅੱਛਾ
ਹਾਂਜੀ ਹਾਂਜੀ ਫਿਰ ਉਹ ਜਦੋਂ ਪਿੱਛੇ ਭਗਵੰਤ ਮਾਨ ਜੀ ਨੇ ਇਕੱਤੀ ਤਰੀਕ ਨੂੰ ਉਦਘਾਟਨ ਕੀਤਾ ਸੀ, ਇਹਨਾਂ ਨਵਾਂ ਪ੍ਰੋਜੈਕਟ ਇੱਕ ਸੌ ਵੀਹ ਕਰੋੜ ਦਾ ਲੱਗਿਆ ਰਾਜਪੁਰੇ।
ਜੀ ਜੀ, ਅੱਛਾ ਅੱਛਾ ਜੀ।
ਹਾਂਜੀ,
ਬਾਬਾ ਨਾਨਕ ਫੀਡ ਸਟੋਰ ਮੀਆਂਪੁਰ ਦਾ ਖਾਸ ਜਿਹੜਾ ਹੈ ਬ੍ਰਾਂਡ ਹੈ, ਬਹੁਤ ਵਧੀਆ, ਔਰ ਇਹਨਾਂ ਕੋਲ ਡਿਊਸ ਕੰਪਨੀ, ਟਿਵਾਣਾ ਕੰਪਨੀ ਔਰ ਇਸ ਤੋਂ ਇਲਾਵਾ ਹੋਰ ਵੀ ਕਈ ਬ੍ਰਾਂਡ ਜਿਹੜੇ ਇਹਨਾਂ ਕੋਲ ਉਪਲਬਧ ਹੈ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਹੈ ਕਿ ਪਸ਼ੂਆਂ ਦਾ ਕੰਮ ਕਰਨ ਵਾਲੇ, ਡੈਰੀ ਫਾਰਮਿੰਗ ਕਰਨ ਵਾਲੇ ਜਾਂ ਪੋਲਟਰੀ ਫਾਰਮਿੰਗ ਕਰਨ ਵਾਲੇ, ਖਾਸ ਤੌਰ ਤੇ ਜਿਹੜੇ ਨਵੇਂ ਨੌਜਵਾਨ ਇਸ ਕੰਮ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹ ਉਦੋਂ ਨਿਰਾਸ਼ ਹੋ ਜਾਂਦੇ ਨੇ ਜਦੋਂ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਤੁਹਾਡਾ ਨੁਕਸਾਨ ਨਾ ਹੋਵੇ, ਇਸ ਕਰਕੇ ਇਹ ਬਾਬਾ ਨਾਨਕ ਫੀਡ ਸਟੋਰ ਵਾਲਿਆਂ ਕੋਲ ਤੁਸੀਂ ਆਓ। ਨੰਬਰ ਬੋਲਾਂਗੇ ਜੀ ਇਹਨਾਂ ਦੇ। ਤੁਹਾਡਾ ਨੰਬਰ ਕੀ ਹੈ ਜੀ, ਜੇਕਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ?
ਨੰਬਰ ਸਰ ਮੇਰਾ ਤਾਂ WhatsApp 'ਤੇ ਹੀ ਚੱਲਦਾ, ਸਤਾਨਵੇਂ ਅੱਠ ਸੌ ਅਠਾਰਾਂ ਪਚਵੰਜਾ ਪੰਜ ਸੌ ਵੀਹ ਅਤੇ ਸਤਾਨਵੇਂ ਅੱਠ ਸੌ ਅਠਾਰਾਂ ਪਚਵੰਜਾ ਪੰਜ ਸੌ ਵੀਹ, ਇਹ WhatsApp 'ਤੇ ਚੱਲੇਗਾ।
ਬੋਲੋ ਨੰਬਰ ਜੀ। ਜੀ। ਹੂੰ ਇੱਕ ਵਾਰੀ ਫੇਰ ਬੋਲੋ ਜੀ। ਹੂੰ ਜੀ। ਸਾਡੇ ਮੈਨੇਜਰ ਜਿਹੜੇ ਹੈ ਇਹਨਾਂ, ਤੁਹਾਡਾ ਨੰਬਰ ਕੀ ਹੈ ਜੀ, ਜੇਕਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋ?
ਅਤੇ ਇਹ ਮੈਨੇਜਰ,
ਸਤਾਨਵੇਂ ਅੱਠ ਸੌ ਗਿਆਰਾਂ ਜੀ ਜ਼ੀਰੋ ਸਤਵੰਜਾ ਅਠਾਸੀ, ਸਤਾਨਵੇਂ ਅੱਠ ਸੌ ਗਿਆਰਾਂ ਜੀ ਜ਼ੀਰੋ ਸਤਵੰਜਾ ਅਠਾਸੀ।
ਜੀ, ਦੁਬਾਰਾ ਬੋਲੋ ਜੀ। ਹੂੰ ਲਓ ਜੀ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਬਾ ਨਾਨਕ ਫੀਡ ਸਟੋਰ ਦਾ ਅਸੀਂ ਵਲੌਗ ਬਣਾਇਆ, ਸਾਡੀ ਜਾਣਕਾਰੀ 'ਚ ਵੀ ਬਹੁਤ ਵਾਧਾ ਹੋਇਆ। ਬਹੁਤ ਚੰਗਾ ਲੱਗਿਆ ਜੀ, ਬਹੁਤ ਵਧੀਆ ਲੱਗਿਆ।
Thank you Chopra ਜੀ, ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਸਮਾਂ ਕੱਢਿਆ ਸਾਡੇ ਲਈ।
ਹੂੰ ਨਹੀਂ ਨਹੀਂ ਜੀ, ਦੇਖੋ ਜਿੱਥੇ ਵਧੀਆ ਕੰਮ ਹੁੰਦਾ ਅਸੀਂ ਉੱਥੇ ਜਾਂਦੇ ਹੀ ਜਾਂਦੇ ਆ, ਇਹ ਸਾਡਾ ਫਰਜ਼ ਹੈ।
ਹਾਂਜੀ ਹਾਂਜੀ ਹਾਂਜੀ, ਹੈ ਨਾ। ਹਾਂ ਹਾਂ ਤੁਸੀਂ, ਹਾਂਜੀ ਹਾਂਜੀ।
ਤੁਸੀਂ ਜੇਕਰ ਤੁਹਾਡਾ ਕੋਈ ਕੁਐਸਚਨ ਹੈ, ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ, ਤੁਹਾਨੂੰ ਜਵਾਬ ਮਿਲੇਗਾ। ਟੈਲੀਫੋਨ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਵਲੌਗ, ਕਿੱਦਾਂ ਦੀ ਲੱਗੀ ਸਾਰੀ ਗੱਲਬਾਤ? ਪਿੰਡਾਂ ਦੇ ਨਾਲ ਜੁੜੀ ਹੋਈ ਗੱਲ ਹੈ, ਵਿਰਸੇ ਤੇ ਵਿਰਾਸਤ ਨਾਲ ਜੁੜੀ ਹੋਈ ਗੱਲ ਹੈ, ਪੰਜਾਬ ਤੇ ਪੰਜਾਬੀਅਤ ਨਾਲ ਜੁੜਿਆ ਹੋਇਆ ਵਲੌਗ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੁਕਰੀਆ, ਧੰਨਵਾਦ, ਮਿਹਰਬਾਨੀ।